ਮਨਰੇਗਾ ਦੇ ਨਿਯਮਾਂ ਦੇ ਵਿੱਚ ਬਦਲਾਵ ਦੇ ਚੱਲਦੇ ਹੋਏ Hoshiarpur ਵਿਖੇ ਪਹੁੰਚੇ ਸੁਖਜਿੰਦਰ ਸਿੰਘ ਰੰਧਾਵਾ ਅਤੇ ਕੀਤੀ Press Conference. ਉਹਨਾਂ ਦੇ ਨਾਲ Hoshiarpur ਜ਼ਿਲ੍ਹੇ ਦੇ ਹੋਰ ਵੀ ਕਾਂਗਰਸ ਲੀਡਰ ਮੌਜੂਦ ਰਹੇ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨੀ ਧੁੰਦ ਵਿੱਚ ਵੀ ਸਾਰੇ ਇਕੱਠੇ ਹੋਏ ਹੋ, ਪਰ ਜਦੋਂ ਪ੍ਰੈਸ ਕਾਨਫਰੰਸ ਸ਼ੁਰੂ ਹੋਈ ਜਦ ਧੁੱਪ ਨਿਕਲ ਆਈ। ਮੈਂ ਪ੍ਰਧਾਨ ਜੀ ਸਾਡੇ ਜਿਹੜੇ ਨਵੇਂ ਅਪਾਇੰਟ ਹੋਏ ਆ ਸਰਦਾਰ ਦਲਜੀਤ ਸਿੰਘ ਗਿਲਜੀਆਂ ਸਾਹਿਬ, ਆਦੀਆ ਜੀ, ਗੋਲਡੀ ਜੀ, ਲਾਡੀ ਜੀ, ਆਪਣੇ ਡੋਗਰਾ ਸਾਹਿਬ ਤੇ ਸਾਰੇ ਤੁਸੀਂ ਇੱਥੇ ਲੀਡਰ ਸਾਹਿਬਾਨ ਬੈਠੇ ਨੇ। ਬੜਾ ਇੰਪੋਰਟੈਂਟ ਇਸ਼ੂ ਆ ਜਿਹੜਾ ਪੂਰੇ ਇੰਡੀਆ ਦੇ ਵਿੱਚ ਮਨਰੇਗਾ ਦੇ ਉੱਪਰ ਜਿਸ ਤਰੀਕੇ ਦੇ ਨਾਲ ਗਵਰਨਮੈਂਟ ਆਫ ਇੰਡੀਆ ਨੇ ਬਿੱਲ ਲੈ ਕੇ ਆਏ ਔਰ ਦੋ ਦਿਨ 'ਚ ਹੀ ਬਹਿਸ ਕਰਵਾ ਕੇ ਉਹਨੂੰ ਪਾਸ ਕਰਕੇ ਨੋਟੀਫਾਈ ਨੋਟੀਫਿਕੇਸ਼ਨ ਵੀ ਕਰਵਾ ਲਈ ਔਰ ਇੰਪਲੀਮੈਂਟੇਸ਼ਨ ਵੀ ਉਹ ਸ਼ੁਰੂ ਕਰ ਦਿੱਤੀ। ਜੋ ਗਵਰਨਮੈਂਟ ਜਦੋਂ ਕਾਂਗਰਸ ਦੀ ਸੀ, ਉਹਨੇ ਰਾਈਟ ਟੂ ਵਰਕ ਜਿਹੜਾ ਸੀ ਦਿੱਤਾ ਸੀਗਾ ਔਰ ਇਹਦੇ 'ਤੇ ਇੱਕ ਫੰਡਾਮੈਂਟਲ ਰਾਈਟ ਸੀਗਾ, ਉਹਨੂੰ ਇਹ ਇਹ ਅਸੀਂ ਇੰਪਲੀਮੈਂਟ ਕੀਤਾ ਕਿ ਇਹ ਸਾਡਾ ਫੰਡਾਮੈਂਟਲ ਰਾਈਟ ਹੈ ਜਿਹੜਾ ਕੰਮ ਜਿਹੜਾ ਸਾਨੂੰ ਮਿਲਣਾ। ਉਹਦੇ 'ਚ ਹੁਣ ਤੁਸੀਂ ਦੇਖੋ ਕਿ ਜੋ ਕਰਦੇ ਹੋ ਕਿ ਫੰਡਾਮੈਂਟਲ ਰਾਈਟ ਕਿਵੇਂ ਬਣਿਆ ਤੇ ਇਹਨੂੰ ਸਿੰਪਲ ਰਾਈਟ 'ਚ ਕਿਵੇਂ ਕਨਵਰਟ ਕਰ ਦਿੱਤਾ। ਹੁਣ ਇੱਕ ਸਾਡਾ ਰਾਈਟ ਹੈਗਾ, ਹੁਣ ਫੰਡਾਮੈਂਟਲ ਨਿਕਲ ਕੇ ਟੇਕ it granted ਨਹੀਂ ਕਿ ਸਾਨੂੰ ਇੱਕ ਸੌ ਪੱਚੀ ਦਿਨ ਕੰਮ ਮਿਲੇਗਾ ਹੀ ਮਿਲੇਗਾ, ਉਹ ਨਹੀਂ, ਇਹਨੂੰ ਸਿੰਪਲ ਕਰ ਦਿੱਤਾ। ਉਹਦੇ 'ਚ ਇਹ ਕੀਤਾ ਗਿਆ ਕਿ ਪਹਿਲਾਂ ਡਿਮਾਂਡ, ਵਰਕ ਡਿਮਾਂਡ ਹੁੰਦੀ ਸੀ ਕਿ ਜੋ ਪਿੰਡ ਦੇ ਵਿੱਚ ਕੰਮ ਹੋਏਗਾ ਉਹਦੇ ਅਗੇਂਸਟ ਉਹਨੂੰ ਬਜਟ ਐਲੋਕੇਟ ਕਰਨਾ ਪਏਗਾ ਗਵਰਨਮੈਂਟ ਆਫ ਇੰਡੀਆ। ਹੁਣ ਉਹਦੇ ਉਲਟ ਕਰ ਦਿੱਤਾ ਕਿ ਗਵਰਨਮੈਂਟ ਆਫ ਇੰਡੀਆ ਤੁਹਾਨੂੰ ਬਜਟ ਐਲੋਕੇਟ ਕਰੇਗੀ ਔਰ ਉਹ ਦੱਸੇਗੀ ਕਿ ਤੁਸੀਂ ਆਹ ਕੰਮ ਕਰ ਸਕਦੇ ਹੋ। ਉਹਦੇ 'ਚ ਇਹ ਨਹੀਂ ਹੋਏਗਾ ਕਿ ਪਿੰਡ ਜਿਹੜਾ ਉਹ ਡਿਸਾਈਡ ਨਹੀਂ ਕਰੇਗਾ, ਸਟੇਟ ਡਿਸਾਈਡ ਨਹੀਂ ਕਰੇਗੀ, ਹੁਣ ਗਵਰਨਮੈਂਟ ਆਫ ਇੰਡੀਆ ਡਿਸਾਈਡ ਕਰੇਗੀ ਇਹ ਉੱਥੋਂ ਦੇ ਕਿ ਅਸੀਂ ਤੁਸੀਂ ਆਹ ਕੰਮ ਕਰ ਸਕਦੇ ਹੋ, ਇਹਨਾਂ ਨੂੰ ਹੁਣ ਤੁਸੀਂ ਲੈ ਸਕਦੇ, ਇਹਨੂੰ ਨਹੀਂ ਲੈ ਸਕਦੇ। ਮੈਂ ਤੁਹਾਨੂੰ ਬੜੀ ਇੱਕ ਗਿਲਜੀਆਂ ਸਾਹਿਬ ਦੱਸਦਾ ਕਿ ਮੇਰੇ ਇਲਾਕੇ 'ਚ ਡੇਰਾ ਬਾਬਾ ਨਾਨਕ, ਮੈਂ ਉਦੋਂ ਮੰਤਰੀ ਵੀ ਸੀਗਾ, ਤੇ ਅਸੀਂ ਮੇਰੇ ਖਿਆਲ ਮੈਕਸੀਮਮ ਜੇ ਕੋਈ ਕੰਮ ਕੀਤਾ ਤੇ ਡਿਵੈਲਪਮੈਂਟ ਕੀਤੀ ਇਹਨਾਂ ਸਾਰਿਆਂ ਨੇ, ਉਹ ਅਸੀਂ ਮਨਰੇਗਾ ਦੇ ਥਰੂ ਕੀਤੀ। ਕਈ ਪਿੰਡ ਹੰਡਰਡ ਪਰਸੈਂਟ ਮੈਂ ਮਨਰੇਗਾ 'ਚ ਕੀਤੇ, ਸਟੇਟ ਗਵਰਨਮੈਂਟ ਦਾ ਇੱਕ ਪੈਸਾ ਨਹੀਂ ਵਿੱਚ ਪੈਣ ਦਿੱਤਾ ਉਹਦੇ 'ਚ, ਉਦੋਂ ਹੰਡਰਡ ਪਰਸੈਂਟ ਇਹ ਸਕੀਮ ਸੀਗੀ। ਪਰ ਉੱਥੇ ਇੱਕ ਤੁਸੀਂ ਹੁਣੇ ਜਾ ਕੇ ਵੇਖ ਸਕਦੇ ਹੋ, ਕਲਾਨੌਰ ਬਲਾਕ ਦੇ ਵਿੱਚ ਅਲਾਵਲਪੁਰ ਪਿੰਡ ਆ, ਉਹਦਾ ਜਿਹੜਾ ਛੱਪ ਉਹਦਾ ਛੱਪੜ ਨੂੰ ਜਿਹੜਾ ਰੈਨੋਵੇਟ ਕੀਤਾ ਜਾਂ ਉਹਨੂੰ ਲੈ ਕੇ ਆਏ ਅਸੀਂ, ਉਹਦੇ 'ਚ ਸਿੰਚੇਵਾਲ ਸਕੀਮ 'ਚ ਲੈ ਕੇ ਆਏ ਸੀ, ਪੱਚੀ ਤੀਹ ਲੱਖ ਰੁਪਏ ਲਾਇਆ। ਉਹ ਟੋਟਲ ਪੈਸਾ ਜਿਹੜਾ ਮਨਰੇਗਾ 'ਚੋਂ ਲੱਗਾ। ਜਿਸ ਵੇਲੇ ਸਰਪੰਚ ਨੂੰ ਮੈਂ ਕਿਹਾ, ਡੀਸੀ ਨੂੰ ਕਿਹਾ ਕਿ ਇਹਨੂੰ ਨੈਸ਼ਨਲ ਲੈਵਲ ਤੇ ਪਾਓ, ਤੇ ਮੋਦੀ ਸਾਹਿਬ ਨੇ ਆਪ ਉਸ ਉਹਨੂੰ ਰੀਟਵੀਟ ਕੀਤਾ। ਤੇ ਅੱਜ ਉਹਨਾਂ ਚੀਜ਼ਾਂ ਨੂੰ ਇਹ ਸਾਰੀਆਂ ਚੀਜ਼ਾਂ ਭੁੱਲ ਕੇ ਤੇ ਇਹਦੇ 'ਚ ਤੁਰ ਪਏ ਨੇ। ਇਹਦਾ ਮੈਂ ਇਹ ਤੁਹਾਨੂੰ ਤਾਂ ਇਹਦੀ ਬੈਕਗ੍ਰਾਉਂਡ ਦੱਸੀ ਆ ਕਿ ਇਹਨੂੰ ਇਹ ਬੰਦ ਕਰਨਗੇ। ਹਿੰਦੁਸਤਾਨ ਦੇ ਵਿੱਚ ਇੱਕ ਸਕੀਮ ਚੱਲੀ ਸੀ ਬਹੁਤ ਪੁਰਾਣੀ, ਬਾਰਡਰ ਏਰੀਆ ਡਿਵੈਲਪਮੈਂਟ ਪ੍ਰੋਗਰਾਮ ਚੱਲਿਆ ਸੀ। ਉਹ ਪਹਿਲੋਂ hundred percent border area development programme, ਸਾਡੇ ਜਿੰਨੇ ਬਾਰਡਰ ਦੇ ਡਿਸਟ੍ਰਿਕਟ ਬਲਾਕ ਸੀਗੇ, ਕੋਈ ਤੇਰਾਂ ਚੌਦਾਂ ਜਾਂ ਇੰਨੇ ਕੀ ਬਣਦੇ ਸੀਗੇ, ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ, ਉਹ ਪਹਿਲਾਂ ਇਹਨਾਂ ਨੇ ਸੱਠ ਚਾਲੀ ਦੀ ਰੇਸ਼ੋ ਕੀਤੀ ਇਹਨਾਂ ਦੀ ਗਵਰਨਮੈਂਟ ਆਉਂਦੇ। ਉਹਦੇ ਬਾਅਦ ਦੋ ਹਜ਼ਾਰ ਬਾਈ 'ਚ ਉਹ border area development programme total ਬੰਦ ਕਰ ਦਿੱਤਾ। ਸੱਠ ਚਾਲੀ ਨਹੀਂ, ਹੁਣ ਸੌ ਪਰਸੈਂਟ ਉਹਨੂੰ ਬੰਦ ਕਰ ਦਿੱਤਾ। ਇਸੇ ਤਰ੍ਹਾਂ ਜੇ ਤੁਸੀਂ ਚਲੇ ਜਾਓ ਪੰਜਾਬ ਪੀਐਮਜੀਐਸਵਾਈ, ਪ੍ਰਧਾਨ ਮੰਤਰੀ ਸੜਕ ਯੋਜਨਾ, ਉਹਦੇ 'ਚ ਹੁਣ ਇਹਨਾਂ ਨੇ ਇਹ ਕੀਤਾ ਕਿ ਜਿਹੜਾ ਨਵੀਂ ਜਿਹੜੀ ਹੁਣ ਸਟਾਰਟ ਹੋਏਗੀ ਪੱਚੀ ਛੱਬੀ ਤੋਂ, ਉਹਦੇ 'ਚ ਇਹ ਕਰ ਦਿੱਤਾ ਕਿ ਤੁਸੀਂ ਕਿਸੇ ਪਿੰਡ ਨੂੰ ਨਿਊ ਲਿੰਕ ਜੇ ਜਾਣਾ ਹੋਏਗਾ ਤੇ ਫਿਰ ਤੁਸੀਂ ਉਸ ਨਿਊ ਲਿੰਕ ਦਵਾਂਗੇ। ਤੁਹਾਡੀ ਜਿਹੜੀ ਸਟਰੈਂਥਨਿੰਗ, ਜਿਹੜੀ ਰੋਡ ਦੀ ਵਾਈਡਨਿੰਗ ਐਂਡ ਸਟਰੈਂਥਨਿੰਗ, ਪੰਜਾਬ 'ਚ ਸਾਨੂੰ ਨਵਾਂ ਨਵਾਂ ਕੋਈ ਲਿੰਕ ਨਹੀਂ ਚਾਹੀਦਾ ਕਿਉਂਕਿ ਸਾਡੇ ਸਾਰੇ ਪਿੰਡਾਂ ਨੂੰ ਲਿੰਕ ਪਹੁੰਚੇ ਨੇ। ਤੇ ਉਹਦੇ ਵਿੱਚ ਨਵੇਂ ਲਿੰਕ ਦੀ ਬਜਾਏ ਸਾਨੂੰ ਇਹ ਸੀ ਕਿ ਸਾਡੀਆਂ ਸੜਕਾਂ ਚੌੜੀਆਂ ਕੀਤੀਆਂ ਜਾਣ, ਜੋ ਟਰਾਂਸਪੋਰਟੇਸ਼ਨ ਦਾ ਜਾਂ ਸਾਰਾ ਕੁਝ ਚੱਲ ਰਿਹਾ ਉਹ ਬੰਦ ਕਰਕੇ ਇਹਨਾਂ ਨੇ ਕਿਹਾ ਕਿ ਸਿਰਫ ਨਿਊ ਲਿੰਕ ਦਾਂਗੇ। ਪੰਜਾਬ ਦੀ ਇੱਕ ਵੀ ਪੰਜਾਬ ਉਹਦੇ 'ਚ ਪ੍ਰਧਾਨ ਮੰਤਰੀ ਸੜਕ ਯੋਜਨਾ 'ਚ ਇੱਕ ਰੋਡ ਨਹੀਂ ਆਏਗੀ। ਔਰ ਮੇਰੇ ਖਿਆਲ ਇੰਡੀਆ ਚੋਂ ਵੀ ਸੱਠ ਪਰਸੈਂਟ ਜਿਹੜਾ ਉਹਦੇ ਤੇ ਵੀ ਕੱਟ ਲੱਗੇਗਾ। ਗ੍ਰੈਜੂਅਲੀ ਹੌਲੀ ਹੌਲੀ ਕਰਕੇ ਇਹ ਇਹਨਾਂ ਸਕੀਮਾਂ ਨੂੰ ਬੰਦ ਕਰਨਾ ਚਾਹੁੰਦੇ ਆ। ਔਰ ਖਾਸ ਕਰਕੇ ਜਿਹੜਾ ਇਹਨਾਂ ਨੇ ਇਹ ਮਨਰੇਗਾ 'ਚ ਕੀਤਾ, ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਕਿ ਜਦੋਂ ਕੋਵਿਡ ਆਇਆ ਤੇ ਉਸ ਵੇਲੇ ਪੰਜਾਬ ਦੇ ਵਿੱਚ ਬਿਲਕੁਲ ਦੋ ਮਹੀਨੇ ਕੰਮ ਬੰਦ ਹੋ ਗਿਆ ਸੀ, ਕੋਈ ਘਰੋਂ ਬਾਹਰ ਨਹੀਂ ਸੀ ਨਿਕਲਦਾ। ਤੇ ਉਸ ਵੇਲੇ ਵੀ ਪਿੰਡਾਂ ਦੇ ਵਿੱਚ ਇਸ ਸਕੀਮ ਨੂੰ ਲਾਗੂ ਕਰਕੇ ਜਿਹੜੇ ਘਰਾਂ ਦੇ ਵਿੱਚ ਗਰੀਬ ਸੀਗੇ, ਜਿਹਨਾਂ ਕੋਲ ਕੰਮ ਨਹੀਂ ਸੀਗਾ, ਉਹਨਾਂ ਨੂੰ ਉਸ ਵੇਲੇ ਰੁਜ਼ਗਾਰ ਦਿੱਤਾ। ਤੇ ਜਿਹੜੀ ਇਹ ਡਬਲਿਊ ਜੀ ਰਾਮ ਜੀ, ਇਹ ਜਿਹੜੀ ਇਹਨਾਂ ਨੇ ਸਕੀਮ ਚਾਲੂ ਕੀਤੀ ਆ, ਇਹ ਸਕੀਮ ਦੇ ਵਿੱਚ ਨਾਂ ਹੀ ਚੇਂਜ ਕੀਤਾ, ਵਿਕਸਿਤ ਭਾਰਤ ਦੀ ਗੱਲ ਕਰ ਰਹੇ ਹਾਂ। ਵਿਕਸਿਤ ਭਾਰਤ ਤਾਂ ਹੀ ਹੋਏਗਾ ਜੇ ਆਪਾਂ ਪੂਰਾ ਰੁਜ਼ਗਾਰ ਦੇਵਾਂਗੇ। ਤੁਸੀਂ ਪੰਜਾਬ ਦਾ ਹੀ ਕੱਢ ਲਈਏ, ਸਤਾਈ ਦਿਨ ਤੋਂ ਵੱਧ ਜੇ ਪਿਛਲੀ ਅਸੀਂ, ਮੈਂ ਦਲਜੀਤ ਕੱਢ ਕੇ ਤੂੰ ਇਹਨਾਂ ਨੂੰ ਭੇਜ ਵੀ ਦੇ ਸਾਰਿਆਂ ਨੂੰ, ਇੱਥੇ ਪੰਜਾਬ 'ਚ ਟੋਟਲ ਪਿਛਲੇ ਸਾਲ ਸਤਾਈ ਪਰਸੈਂਟ ਲੋਕਾਂ ਨੂੰ ਰੁਜ਼ਗਾਰ ਮਿਲਿਆ ਇਹਦੇ 'ਚ, ਕਿਉਂਕਿ ਨਾ ਸਟੇਟ ਗਵਰਨਮੈਂਟ ਨੇ ਧਿਆਨ ਦਿੱਤਾ ਤੇ ਨਾ ਗਵਰਨਮੈਂਟ ਆਫ ਇੰਡੀਆ ਨੇ ਧਿਆਨ ਦਿੱਤਾ। ਉਹਦੇ 'ਚ ਸੋਸ਼ਲ ਜਿਹੜਾ ਆਡਿਟ ਹੋਣਾ ਸੀਗਾ, ਤੇਰਾਂ ਹਜ਼ਾਰ ਤੋਂ ਉੱਪਰ ਸਾਡੀਆਂ ਪੰਚਾਇਤਾਂ ਨੇ, ਤੇਰਾਂ ਹਜ਼ਾਰ ਸੱਤ ਸੌ ਜਾਂ ਕਿੰਨੀਆਂ ਵੀ, ਉਹਦੇ 'ਚ ਸਿਰਫ ਅੱਜ ਤੱਕ ਪੰਜ ਹਜ਼ਾਰ ਜਾਂ ਬਵੰਜਾ ਸੌ ਪੰਚਾਇਤਾਂ ਦਾ ਸੋਸ਼ਲ ਆਡਿਟ ਹੋਇਆ ਇਹਦੇ ਮਨਰੇਗਾ ਦੇ ਉੱਤੇ। ਉਹਦੇ ਉਹਦੇ ਬਾਅਦ ਕਿਉਂਕਿ ਗਵਰਨਮੈਂਟ, ਦੋਨੋਂ ਗਵਰਨਮੈਂਟ ਸੀਰੀਅਸ ਨੇ, ਤੇ ਇਹ ਇਹ ਜਿਹੜੀਆਂ ਚੀਜ਼ਾਂ ਨੇ ਕਿ ਉਦੋਂ ਇੱਕੀ ਤਰੀਕ ਨੂੰ, ਮੇਰੇ ਖਿਆਲ ਉਦੋਂ ਇੱਕੀ ਤਰੀਕ ਨੂੰ ਸੰਡੇ ਸੀ, ਸੰਡੇ ਨੂੰ ਉਹਨੂੰ ਰਾਸ਼ਟਰਪਤੀ ਨੂੰ ਭੇਜਣਾ ਔਰ ਉਸੇ ਦਿਨ ਹੀ ਉਹਨੂੰ ਨੋਟੀਫਾਈ ਕਰਨਾ ਤੇ ਉਸੇ ਦਿਨ ਹੀ ਸਟੇਟਾਂ ਨੂੰ ਲੈਟਰਸ ਕੱਢਣੀਆਂ। ਤੇ ਨਾਲ ਹੀ ਉਹਦੇ 'ਚ ਇਹ ਵੀ ਕਿਹਾ ਸੀ ਕਿ ਚੀਫ ਸੈਕਟਰੀ ਜਿਹੜੇ ਨੇ ਕਿ ਤੁਸੀਂ ਪਿੰਡਾਂ 'ਚ ਜਾ ਕੇ ਆਮ ਇਜਲਾਸ ਪਾਓ ਇਹਦੀ ਇੰਪਲੀਮੈਂਟੇਸ਼ਨ ਦੀ। ਤੇ ਪਿੰਡਾਂ 'ਚ ਤੇ ਆਮ ਇਜਲਾਸ ਹੋਈ ਨਹੀਂ, ਤੇ ਉਹਨੂੰ ਇੰਪਲੀਮੈਂਟ ਵੀ ਕਰ ਦਿੱਤਾ ਗਿਆ। ਮੈਂ ਤੁਹਾਡੇ ਰਾਹੀਂ ਇਹ ਇਹਦੇ 'ਚ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਚਾਰ 'ਚ ਮਨਰੇਗਾ ਦਾ ਡਰਾਫਟ ਤਿਆਰ ਹੋਇਆ ਸੀ ਔਰ ਉਹਦੇ ਤੇ ਬੜੀ ਡਿਸਕਸ਼ਨ ਦੇ ਨਾਲ ਕਈ ਉਦੋਂ ਸਾਰੀਆਂ ਪਾਰਟੀਆਂ ਨੇ ਤੇ ਡਾਕਟਰ ਮਨਮੋਹਨ ਸਿੰਘ ਉਹਨਾਂ ਦੇ ਟਾਈਮ, ਸੋਨੀਆ ਗਾਂਧੀ ਦੇ ਟਾਈਮ 'ਚ ਉਹਦੇ 'ਤੇ ਇਸ ਨੂੰ ਲਾਗੂ ਕੀਤਾ ਗਿਆ। ਤੇ ਨਾਲ ਹੀ ਇਹਦੇ 'ਚ ਤੁਹਾਨੂੰ ਪਤਾ ਕਿ ਉਹਨਾਂ ਨੇ ਕਿਹਾ ਕਿ ਇੱਕ ਸੌ ਪੱਚੀ ਦਿਨ ਕੰਮ ਦੇਵਾਂਗੇ। ਸੱਠ ਦਿਨ ਤੇ ਉਹਦੇ 'ਚ ਪਹਿਲਾਂ ਹੀ ਕੰਮ ਜਿਹੜਾ ਉਹਨੂੰ ਬੰਦ ਕਰ ਦਿੱਤਾ ਗਿਆ ਕਿ ਸੱਠ ਦਿਨ ਜਦੋਂ ਬਿਜਾਈ ਹੋਏਗੀ ਤੇ ਕਟਾਈ ਹੋਏਗੀ, ਉਦੋਂ ਸੱਠਾਂ ਦਿਨਾਂ ਦੇ ਵਿੱਚ ਕੋਈ ਲੇਬਰ, ਉਦੋਂ ਤੇ ਲੇਬਰ ਚਾਹੀਦੀ ਆ। ਉਸ ਵੇਲੇ ਇਹਦੇ 'ਚ ਕਾਂਗਰਸ ਇਹ ਚਾਹੁੰਦੀ ਸੀ ਔਰ ਉਸ ਵੇਲੇ ਡਾਕਟਰ ਮਨਮੋਹਨ ਸਿੰਘ ਉਹਨਾਂ ਨੇ ਕਿਹਾ ਕਿ ਜਿਹੜਾ ਫਾਰਮ ਲੇਬਰਰ ਆ ਉਹਨੂੰ ਕਿਸਾਨ ਦੀ ਜਿਹੜੀ ਆ ਉਹਨੂੰ ਵੀ ਇਹਦੇ 'ਚ ਲੈ ਕੇ ਲੈ ਕੇ ਆਂਦਾ ਜਾਏ ਕਿ ਕਿਸਾਨ ਜਿਹੜੇ ਨੇ ਉਹ ਜਦੋਂ ਲੇਬਰ ਜਾਂ ਆਪਣੇ ਉੱਪਰ ਉਹਨਾਂ ਦੀ ਫੈਮਿਲੀ ਦੀ ਲੇਬਰ ਆ ਉਹ ਵੀ ਵਿੱਚ ਇਨਕਲੂਡ ਕੀਤਾ ਜਾਏ। ਤੇ ਜੇ ਸੱਠ ਦਿਨ ਉਹਨੂੰ ਵੀ ਬੰਦ ਕਰ ਦਈਏ ਤੇ ਉਹਦੇ ਬਾਅਦ ਤੇ ਸਾਡੇ ਕੋਲ ਕੀ ਰਹਿ ਜਾਏਗਾ? ਮੇਰੇ ਖਿਆਲ ਹੈ ਕਿ ਮੈਨੂੰ ਦਲਜੀਤ ਨੇ ਦੱਸਿਆ ਸੀ ਕਿ ਮੋਦੀ ਸਰਕਾਰ ਨੇ ਪਿਛਲੇ ਦਸ ਸਾਲਾਂ 'ਚ ਸੋਲਾਂ ਸੋਲਾਂ ਸੌ ਪੈਂਤੀ ਕਰੋੜ ਸੋਲਾਂ ਸੌ ਪੈਂਤੀ ਲੱਖ ਕਰੋੜ ਜਿਹੜਾ ਇਹ ਐਨ ਪੀ ਏ ਜਿਹੜਾ ਲੋਨ ਸੀਗਾ, ਐਨ ਪੀ ਏ ਉਹਨਾਂ ਦੇ ਉੱਤੇ ਲੋਨ ਸੀ, N P A write off ਕਰ ਦਿੱਤਾ। ਤੇ ਉਹਦੇ ਹਿਸਾਬ ਨਾਲ ਮਨਰੇਗਾ ਦੇ ਮਜ਼ਦੂਰਾਂ ਨੂੰ ਸਾਢੇ ਤਿੰਨ ਸੌ ਨਹੀਂ ਦੇ ਸਕਦੇ, ਉਹਨਾਂ ਦਾ ਸੋਲਾਂ ਲੱਖ ਪੈਂਤੀ ਹਜ਼ਾਰ ਕਰੋੜ ਕਰਜ਼ਾ ਮਾਫ ਕਰ ਦਿੱਤਾ। ਤੇ ਉਹਦੇ ਮੁਤਾਬਕ ਮਨਰੇਗਾ ਨੂੰ ਸੋਲਾਂ ਸਾਲ ਤੱਕ ਚਲਾਇਆ ਜਾ ਸਕਦਾ ਸੀ ਜੇ ਉਹਨਾਂ ਦਾ ਅਮੀਰ ਆਦਮੀਆਂ ਦਾ ਨਾ ਕਰਦੇ, ਗਰੀਬ ਦੇ ਮੂੰਹ 'ਚ ਰੋਟੀ ਪਾਉਂਦੇ ਤੇ ਸੋਲਾਂ ਸਾਲ ਤੱਕ ਇਹ ਸਕੀਮ ਹੋਰ ਲਾਗੂ ਕੀਤੀ ਜਾ ਸਕਦੀ ਸੀ। ਤੇ ਮੈਂ ਤੁਹਾਡੇ ਰਾਹੀਂ ਇਹੀ ਕਹਿਣਾ ਚਾਹੁੰਦਾ ਕਿ ਜੋ ਕੇਂਦਰ ਸਰਕਾਰ 'ਚ ਉੱਥੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਉਸ ਦਿਨ ਕਾਨੂੰਨ ਲੈ ਕੇ ਆਏ ਔਰ ਉੱਥੇ ਜੋ ਡਿਸਕਸ਼ਨ ਹੋਈ ਔਰ ਆਪੋਜੀਸ਼ਨ ਨੇ ਅਸੀਂ ਬਹੁਤ ਰੌਲਾ ਵੀ ਪਾਇਆ ਕਿ ਮੇਰੇ ਖਿਆਲ ਜਿਹੜੇ ਰੂਰਲ ਡਿਵੈਲਪਮੈਂਟ ਮਿਨਿਸਟਰ ਸੀਗੇ ਚੌਹਾਨ ਸਾਹਿਬ, ਉਹ ਡੇਢ ਕੁ ਘੰਟਾ ਬੋਲੇ ਤੇ ਡੇਢ ਘੰਟਾ ਹੀ ਮੁਰਦਾਬਾਦ ਜਿੰਦਾਬਾਦ ਉਹਨਾਂ ਕੋਲ ਕਲੈਰੀਫਿਕੇਸ਼ਨ ਵੀ ਮੰਗਦੇ ਰਹੇ, ਉਹਨਾਂ ਉਹਦੇ ਤੇ ਕੋਈ ਕਲੈਰੀਫਾਈ ਨਹੀਂ ਕੀਤਾ ਔਰ ਕੁਝ ਨਹੀਂ ਦੱਸਿਆ। ਬਸ ਇਹੀ ਕਹੀ ਗਈ ਕਿ ਅਸੀਂ ਇਹਨੂੰ ਸਕੀਮ ਨੂੰ ਲਾਗੂ ਕਰਕੇ ਇਹਦੇ 'ਚ ਵਿਕਸਿਤ ਭਾਰਤ ਕਿ ਹਿੰਦੁਸਤਾਨ ਨੂੰ ਹੋਰ ਵਿਕਾਸ ਦੇ ਮੁੱਦਿਆਂ ਤੇ ਕਿਵੇਂ ਲੈ ਕੇ ਜਾਣਾ। ਮੇਰਾ ਖਿਆਲ ਕਿ ਇਹਦੇ ਨਾਲ ਗਰੀਬ ਖਤਮ ਹੋਏਗਾ। ਔਰ ਜੇ ਆਪਾਂ ਟੋਟਲ ਲਾਈਏ ਕੋਈ ਇੱਕ ਸੌ ਬਾਰਾਂ ਕਰੋੜ ਜਿਹੜੀ ਇੰਡੀਅਨ ਲੋਕ ਨੇ, ਮੇਰੇ ਖਿਆਲ ਕਿੰਨੇ ਸੀ ਉਹਦੇ 'ਚ ਅਠਾਈ ਕਰੋੜ ਪਰ ਪਰਿਵਾਰ ਪਰਿਵਾਰ ਦੇ ਉਹਦੇ ਮੈਂਬਰਾਂ ਤੇ ਤੁਸੀਂ ਲਾ ਲਓ ਅਠਾਈ ਕਰੋੜ ਦਾ ਚਾਰ ਮੈਂਬਰ ਵੀ ਘਰ ਦੇਖਦੇ ਲਾ ਲਓ ਤੇ ਇੱਕ ਸੌ ਬਾਰਾਂ ਕਰੋੜ ਬਣਦੇ ਆ। ਤੇ ਉਹਨਾਂ ਦੇ ਜੋਬ ਕਾਰਡ ਬਣੇ ਸੀ ਔਰ ਉਹਨਾਂ ਨੂੰ ਇਸ ਵੇਲੇ ਸਾਰਿਆਂ ਨੂੰ ਇੱਕਦਮ ਛੱਡ ਦੇਣਾ, ਕਿੰਨੇ ਕੁ ਪੈਸੇ ਬਣਨੇ ਸੀ ਤੇ ਸੌ ਦਿਨ ਦੇ ਉਹਦੇ 'ਚ ਜਾਂ ਇੱਕ ਸੌ ਪੱਚੀ ਦਿਨ ਦੇ ਉਹਦੇ 'ਚ। ਕਾਂਗਰਸ ਨੇ ਰਾਜਸਥਾਨ ਦਾ ਮੈਂ ਇੰਚਾਰਜ ਵੀ ਹਾਂ, ਅਸੀਂ ਮਨਰੇਗਾ ਸ਼ਹਿਰਾਂ 'ਚ ਵੀ ਲਾਗੂ ਕਰ ਦਿੱਤੀ ਗਈ ਦਿੱਤੀ ਸੀ ਕਿ ਸ਼ਹਿਰ ਦੇ ਵਿੱਚ ਵੀ ਜਿਹੜੇ ਨੇ ਉਹ ਕਰਨਗੇ। ਇਸ ਲਈ ਜਿਹੜੀ ਸਕੀਮਾਂ ਇਹ ਕਰ ਰਹੇ ਨੇ, ਜਿਹੜੀਆਂ ਤੁਹਾਨੂੰ ਮੈਂ ਦੋ ਤਿੰਨ ਇਹ ਵੀ ਦੱਸੀਆਂ, ਇਹਨੂੰ ਬੰਦ ਕੀਤਾ ਤੇ ਇਹਦੇ ਨਾਲ ਹਿੰਦੁਸਤਾਨ 'ਚ ਅਮੀਰੀ ਔਰ ਗਰੀਬੀ ਦਾ ਹੋਰ ਪਾੜਾ ਵਧੇਗਾ।
ਰੰਧਾਵਾ ਸਾਹਿਬ, ਸਰਕਾਰ ਦੀ ਕੀ ਮੰਨਤਾ ਹੈ, ਕੀ ਲੱਗਦਾ ਤੁਹਾਨੂੰ?
ਇਹ ਤੁਸੀਂ ਮਨਸਾ ਦੇਖੋ ਕਿ ਮੇਰੇ ਖਿਆਲ 'ਚ ਉਹ ਜਿਹੜੀ ਕਹਿੰਦੇ ਸੀ ਕਿ ਅਸੀਂ ਗਰੀਬੀ ਖਤਮ ਕਰਾਂਗੇ, ਗਰੀਬ ਖਤਮ ਕਰਨ ਤੇ ਤੁਰ ਪਏ ਨੇ। ਔਰ ਜਿਹੜੀ ਉੱਥੇ ਭਾਸ਼ਣ ਦਿੱਤਾ ਜਾਂ ਪ੍ਰਾਈਮ ਮਿਨਿਸਟਰ ਸਾਹਿਬ ਦਾ ਇਹਦੇ ਤੇ ਭਾਸ਼ਣ ਵੀ ਨਹੀਂ ਹੋਇਆ, ਉਹਦੇ 'ਚ ਗਵਰਨਮੈਂਟ ਦੀ ਤੁਹਾਨੂੰ ਮਨਸਾ ਪਤਾ ਹੀ ਹੈ ਕਿ ਕੀ ਉਹਨਾਂ ਦੀ ਮਨਸ਼ਾ ਕਿ ਉਹਨਾਂ ਨੇ ਹਿੰਦੁਸਤਾਨ ਨੂੰ ਕਿਸ ਦਿਸ਼ਾ ਵੱਲ ਲਾਈ। ਤੁਸੀਂ ਇੱਕ ਚੀਜ਼ ਹੋਰ ਕਰੋ ਕਿ ਆਪਾਂ ਆਪਰੇਸ਼ਨ ਸਿੰਦੂਰ ਦੀ ਗੱਲ ਕਰਦੇ ਹਾਂ, ਅਟੈਕ ਕੀਤੇ ਜੇ ਅਮਰੀਕਾ ਵਰਗੇ ਓਬਾਮਾ ਨੂੰ ਜਦੋਂ ਮਾਰਿਆ ਉਹਨਾਂ ਨੇ, ਉਸਾਮਾ ਬਿਨ ਲੇਦਨ ਨੂੰ ਜਦੋਂ ਮਾਰਿਆ ਤੇ ਉਹਨੂੰ ਲਾਈਵ ਚਲਾਇਆ। ਤੇ ਆਪਾਂ ਵੀ ਜਿਹੜੇ ਕੀਤੇ ਨੇ, ਜੇ ਤੁਹਾਡੇ ਸਾਡੇ ਏਅਰ ਫੋਰਸ ਦੇ ਗਏ ਨੇ, ਉਹ ਦਿਖਾਉਣਾ ਚਾਹੀਦਾ ਕਿ ਜਿਹੜੀ ਜਿਹੜੀ ਕੀਤੇ ਬਿਲਕੁਲ ਜਿਹੜੇ ਹੈਗੇ ਨੇ। ਮੈਂ ਮੰਨਦਾ ਕਿ ਜਿਹੜੇ ਟੈਰਰਿਸਟ ਜਿੱਥੇ ਟ੍ਰੇਨਿੰਗ ਸੀਗੀ ਮਿਲਦੀ, ਉਹਨਾਂ ਨੂੰ ਉਹਨਾਂ ਨੇ ਤੋੜਿਆ, ਪਰ ਨਾਲ ਦੀ ਨਾਲ ਇਹ ਵੀ ਦੱਸਣਾ ਚਾਹੀਦਾ ਕਿ ਕਿੰਨੇ ਟੈਰਰਿਸਟ ਮਾਰੇ ਗਏ ਉੱਥੇ, ਉਹਨਾਂ ਦੀ ਜ਼ਰੂਰ ਪਤਾ ਲੱਗਣਾ ਚਾਹੀਦਾ ਹਿੰਦੁਸਤਾਨੀਆਂ ਨੂੰ। ਤੇ ਉਹਦੇ ਬਾਅਦ ਜੋ ਹਿੰਦੁਸਤਾਨ 'ਚ ਜਾਂ ਜਿਸ ਤਰੀਕੇ ਦੇ ਨਾਲ ਚੱਲੇ ਕਿ ਸੰਦੂਰ ਆਪਰੇਸ਼ਨ ਸੰਦੂਰ ਨੂੰ ਕੀਤਾ, ਮੈਂ ਵੀ ਕਹਿੰਦਾ ਕਿ ਪਾਕਿਸਤਾਨ ਦੇ ਨਾਲ ਦੋ ਟੁੱਕ ਗੱਲ ਕਰਨੀ ਚਾਹੀਦੀ ਹੈ ਕਿ ਸਾਡੇ ਉੱਪਰ ਉਹ ਪ੍ਰੋਕਸੀ ਵਾਰ ਪਾਕਿਸਤਾਨ ਲੜ ਰਿਹਾ ਤੇ ਅਸੀਂ ਉਹਦਾ ਠੋਕ ਕੇ ਜਵਾਬ ਨਹੀਂ ਦੇ ਪਾ ਰਹੇ। ਇਹਦੇ ਬਾਰੇ ਪਾਰਲੀਮੈਂਟ 'ਚ ਕਹਿ ਕੇ ਜਵਾਬ ਤੇ ਦਿਓ ਕਿ ਤੁਸੀਂ ਤੁਹਾਡੇ ਦਿਲ ਦੇ ਵਿੱਚ ਕੀ ਆ। ਤੇ ਉਹਦੇ ਵਿੱਚ ਜੇ ਤੁਸੀਂ ਇਹੋ ਹੀ ਵੇਖਦੇ ਹੋ ਕਿ ਜੋ ਹਾਲਾਤ ਨੇ ਬਾਕੀ ਕੰਟਰੀਆਂ ਦੇ ਨਾਲ, ਜੋ ਸਾਡੇ ਜਿੱਦਾਂ ਦੇ ਰਿਲੇਸ਼ਨ ਨੇ, ਤੇ ਸਾਨੂੰ ਅਖੀਰ 'ਚ ਰਸ਼ੀਆ ਦੇ ਨਾਲ ਆਪਣੀ ਬਾਤੀ ਛੱਡ ਕੇ ਫਿਰ ਸਾਨੂੰ ਰਸ਼ੀਆ ਦੇ ਨਾਲ ਹੀ ਆਪਣੀ ਦੋਸਤੀ ਦਾ ਹੱਥ ਵਧਾਉਣਾ ਪਿਆ। ਤੇ ਇਸ ਕਰਕੇ ਪਹਿਲਾਂ ਹੀ ਸਾਨੂੰ ਉਹ ਕਰਨਾ ਚਾਹੀਦਾ ਜਿਹੜੀਆਂ ਕੰਟਰੀ ਲਈ ਕੰਮ ਚੱਲਦੇ ਹੋ।
ਤੁਸੀਂ ਇਹ ਦੱਸਣਾ
ਪ੍ਰਧਾਨ ਮੰਤਰੀ ਸੜਕ ਯੋਜਨਾ ਦੀ ਰਿਪੇਅਰ ਲਈ ਵੀ ਪੇਮੈਂਟ ਨਹੀਂ ਆਏਗੀ?
ਮੈਂ ਕਿਹੜੀ ਕਿਹੜੀ ਪ੍ਰਧਾਨ ਮੰਤਰੀ, ਮੈਂ ਤੁਹਾਨੂੰ ਦੱਸ ਮੈਂ ਤੁਹਾਨੂੰ ਦੱਸ ਦਿੱਤਾ ਕਿ ਉਹਦੀ ਜਿਹੜੀ ਨਵੀਆਂ ਗਾਈਡਲਾਈਨਸ ਨੇ ਉਹਦੇ ਮੁਤਾਬਕ ਪ੍ਰਧਾਨ ਮੰਤਰੀ ਸੜਕ ਯੋਜਨਾ ਉਹਨਾਂ ਨੂੰ ਹੀ ਰੋਡ ਆਉਣਗੀਆਂ ਜਿਸ ਪਿੰਡ ਨੂੰ ਕੋਈ ਲਿੰਕ ਨਹੀਂ, ਜਿਹੜੀਆਂ ਆਲਰੇਡੀ ਉਹਨਾਂ ਦਾ ਅਜੇ ਉਹਨਾਂ ਨੇ ਕਲੀਅਰ ਨਹੀਂ ਕੀਤਾ।
ਨਵੀਆਂ ਤਾਂ ਨਹੀਂ ਹੈ ਰੋਡਸ, ਪਹਿਲੀਆਂ ਜਿਹੜੀਆਂ ਆਲਰੇਡੀ ਉਹਨਾਂ ਦੀਆਂ ਬਣੀਆਂ ਪਈਆਂ।
ਉਹਦੇ 'ਚ ਮੇਰੇ ਖਿਆਲ ਬਹੁਤ ਥੋੜ੍ਹੇ ਪੈਸੇ ਬਣਦੇ, ਜਿਹੜੀ ਉਹ ਪੰਜ ਸਾਲ ਤੱਕ ਤੇ ਵੈਸੇ ਰਿਪੇਅਰ ਨਹੀਂ ਹੋਣੀ ਦੀ, ਤੇ ਪੰਜ ਸਾਲ ਨੂੰ ਤੇ ਇਹਨਾਂ ਨੇ ਉਹ ਸਕੀਮ ਟੋਟਲੀ ਬੰਦ ਕਰ ਦਿੱਤੀ।
ਇੱਕ ਸਰ, ਡਾਕਟਰ ਨਵਜੋਤ ਕੌਰ ਸਿੱਧੂ ਕੋ।
ਇਹ ਦੱਸਣਾ ਕਿ ਇਹਦਾ ਮੋਟਿਵ ਕੀ ਬੀਜੇਪੀ ਦਾ ਲੱਗਦਾ ਹੈ ਕਿ ਇੱਕ ਸਕੀਮ ਜਿਹੜੀ ਇੰਨੀ ਅੱਛੀ ਚੱਲ ਰਹੀ ਸੀ, ਉਹਦਾ ਨਾਮ ਬਦਲਣਾ ਔਰ ਉਹਦੇ ਵਿੱਚ ਮੋਡੀਫਿਕੇਸ਼ਨ ਕਰਨੀਆਂ, ਕੀ ਮੋਟਿਵ ਹੈ?
ਦੇਖੋ, ਇਹ ਇਹਦੇ 'ਚ ਮੈਂ ਬੀਜੇਪੀ ਦਾ ਇੱਕ ਸਮਝਦਾ ਕਿ ਸਕੀਮ ਉਹ ਬੰਦ ਕਰਨੀ ਚਾਹੁੰਦੇ ਸੀ, ਪਰ ਉਹਨਾਂ ਨੇ ਇਹਨੂੰ ਪੋਲੀਟੀਕਲੀ ਰਾਮ ਜੀ ਦੇ ਨਾਮ ਨਾਲ ਜੋੜ ਕੇ ਨੈਰੇਟਿਵ ਚੇਂਜ ਕਰਨ ਲਈ, ਕਿ ਨੈਰੇਟਿਵ ਉਹਨਾਂ ਨੇ ਚੇਂਜ ਕਰ ਲਈ, ਇਹਨੂੰ ਕਿਹਾ ਕਿ ਇਹ ਕਾਂਗਰਸ ਵਾਲੇ ਮਹਾਤਮਾ ਗਾਂਧੀ ਦਾ ਨਾਂ ਲੈਣ ਤੇ ਅਸੀਂ ਕਹੀਏ ਜੀ ਇਹ ਰਾਮ ਜੀ ਦੇ ਨਾਂ ਤੇ ਹੀ ਸ਼ੁਰੂ ਕੀਤੀ ਸੀ।
ਮਤਲਬ ਇਹ ਕਹਿ ਸਕਦੇ ਆ ਹਾਂ, ਨੈਰੇਟਿਵ ਚੇਂਜ ਕਰ।
ਤੇ ਮੇਰਾ ਖਿਆਲ ਹੈ ਕਿ ਰਾਮ ਜੀ ਦੇ ਨਾਂ ਮੈਂ ਤੁਹਾਨੂੰ ਇੱਥੇ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਭਗਵਾਨ ਰਾਮ ਨੂੰ ਕੋਈ ਨਹੀਂ ਭੁੱਲ ਸਕਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੋਲਾਂ ਸੌ ਵਾਰ ਰਾਮ ਦਾ ਨਾਮ ਆਉਂਦਾ ਤੇ ਮੇਰਾ ਖਿਆਲ ਪੰਦਰਾਂ ਜਾਂ ਸੋਲਾਂ ਵਾਰ ਵਾਹਿਗੁਰੂ ਦਾ ਨਾਮ ਆਉਂਦਾ। ਤੇ ਇਸ ਕਰਕੇ ਜੇ ਸਾਡੇ ਵਰਗੇ ਸੈਕੂਲਰ ਕੌਮ ਪੰਜਾਬੀ ਇਹ ਰਾਮ ਜੀ ਨੂੰ ਨਹੀਂ ਭੁੱਲ ਸਕਦੇ ਤੇ ਪੂਰਾ ਇੰਡੀਆ ਕਿਵੇਂ ਭੁੱਲ ਜਾਏਗਾ?
ਮਤਲਬ ਡਿਵਾਈਸਿਵ ਉਹਨਾਂ ਦੀ ਜਿਹੜੀ ਹੈਗੀ ਪਾਲਿਸੀ, ਉਹਨੂੰ ਹੀ ਉਹਨਾਂ ਨੇ ਅੱਗੇ।
ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ, ਪਰ ਇਹਦੇ 'ਚ ਮੈਡਮ ਇੱਕ ਬੜੀ ਸਿੱਧੀ ਇੱਕ ਗੱਲ ਆ ਕਿ ਇਸ ਸਕੀਮ ਨੂੰ ਉਹ ਖਤਮ ਕਰਨਾ ਚਾਹੁੰਦੇ ਆ ਔਰ ਇਹਨੂੰ ਰੋਕਣਾ ਚਾਹੁੰਦੇ ਆ।
ਸਰ, ਜਿਹੜਾ ਕਾਂਗਰਸ ਦਾ
ਪਤਾ ਨਹੀਂ ਕਿਹੜੇ ਪਾਸੇ ਪੈਸਾ ਡਾਇਵਰਟ ਕਰਕੇ। ਜੇ ਪੈਸਾ ਹੀ ਡਾਇਵਰਟ ਕਰਨਾ ਤੇ ਫਿਰ ਜਿਹੜੀ ਸਾਡੀ ਸਭ ਤੋਂ ਵੱਧ ਜੇ ਇਸ ਵੇਲੇ ਲੋੜ ਆ, ਅਸੀਂ ਪੰਜਾਬ ਵਾਲੇ ਬਾਰਡਰ ਤੇ ਰਹਿੰਦੇ ਹਾਂ ਸਾਰਾ ਪੰਜਾਬ ਹੀ, ਸਾਡੀ ਇਸ ਵੇਲੇ ਲੋੜ ਹੈ ਕਿ ਆਰਮੀ ਨੂੰ ਹੋਰ ਸਟਰੈਂਥਨ ਕੀਤਾ ਜਾਵੇ ਕਿ ਉਹਦੇ 'ਚ ਪਾਕਿਸਤਾਨ ਜਾਂ ਚਾਈਨਾ ਦੇ ਨਾਲ ਜਿਹੜੇ ਮੁੱਦੇ ਏਡੇ ਸਾਡੇ ਸੈਂਸਿਟਿਵ ਮੁੱਦੇ ਨੇ, ਜਿਹੜੇ ਸਾਡੇ ਹਮੇਸ਼ਾ ਹੀ ਹਿੰਦੁਸਤਾਨ ਨੂੰ ਕਮਜ਼ੋਰ ਕਰਨ ਵਾਲੇ ਪਾਸੇ ਤੁਰੇ ਜਾਂਦੇ ਆ, ਸਾਨੂੰ ਵੱਧ ਤੋਂ ਵੱਧ ਡਿਫੈਂਸ ਦੇ ਉੱਤੇ ਪੈਸਾ ਖਰਚ ਕਰਨਾ ਚਾਹੀਦਾ। ਜਿਹੜੀਆਂ ਕੋਈ ਪੈਸੇ ਬਚਦੇ ਨੇ, ਕੋਈ ਸੇਵਿੰਗ ਹੁੰਦੀ ਆ, ਉਹ ਇੰਡਸਟਰੀਲਿਸਟਾਂ ਨੂੰ ਦੇਣ ਦੀ ਬਜਾਏ, ਗਿਫਟ ਦੇਣ ਦੀ ਬਜਾਏ ਕਿ ਉਹਨਾਂ ਦਾ ਲੋਨ ਮਾਫ ਕਰੋ, ਉਹੀ ਪੈਸਾ ਚੁੱਕ ਕੇ ਡਿਫੈਂਸ ਨੂੰ ਮਜ਼ਬੂਤ ਕਰਨ ਤੇ ਲਾਉਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਦੇਸ਼ ਦੇ ਵੀ।
ਰੰਧਾਵਾ ਸਾਹਿਬ, ਪੰਜਾਬ ਦੇ ਮੁੱਦਿਆਂ ਨਾਲ ਜੁੜਿਆ ਇੱਕ ਸਵਾਲ। ਅਹ, ਅੱਜ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਤੁਸੀਂ ਜਾਣਦੇ ਹੀ ਆ, ਇੱਕ ਐਮਪੀ ਨੂੰ ਵੀ ਥ੍ਰੈਟ ਕਾਲ ਆਉਂਦੀਆਂ, ਤੁਸੀਂ ਭੁਗਤ ਭੋਗੀ ਹੋ, ਤਾਂ ਰੋਜ਼ ਫਾਇਰਿੰਗ ਹੋਣਾ, ਉਹ ਚਾਹੇ Hoshiarpur ਹੋਵੇ, ਪੰਜਾਬ ਦੇ ਬਾਕੀ ਹਿੱਸੇ ਹੋਣ, ਉਹਨੂੰ ਕਿਵੇਂ ਦੇਖਦੇ ਹੋ?
ਜਿੱਥੇ ਇਹੋ ਜਿਹਾ ਚੀਫ ਮਿਨਿਸਟਰ ਆ ਜਾਏਗਾ ਕਿ ਜਿਹਦਾ ਨਾਨ ਸੀਰੀਅਸ ਮੁੱਖ ਮੰਤਰੀ ਹੋਏ ਔਰ ਉਹ ਇੱਕ ਵਾਰੀ ਵੀ ਇਹ ਇਸ ਗੱਲ ਦੇ ਉੱਤੇ ਪ੍ਰੈਸ ਕਾਨਫਰੰਸ ਨਾ ਕਰੇ ਕਿ ਪੰਜਾਬ ਦੀ ਲਾਅ ਐਂਡ ਆਰਡਰ ਦੀ ਹਾਲਾਤ ਜੋ ਬਣ ਗਏ ਨੇ, ਤੇ ਉਹਦੇ 'ਚ ਉੱਠ ਕੇ ਮਜ਼ਾਕ ਕਰਨ ਲੱਗ ਪਏ, ਤੇ ਉਹ ਸਟੇਟ ਕਦੀ ਚੱਲਦੀ ਨਹੀਂ।
ਰੰਧਾਵਾ ਸਾਹਿਬ,
ਮੈਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਪਿਛਲੇ ਸਾਢੇ ਤਿੰਨ ਸਾਲ ਤੋਂ ਤੁਸੀਂ ਬੜਾ ਵਧੀਆ ਕੁਐਸਚਨ ਕੀਤਾ, ਜਿਸ ਸਟੇਟ ਦਾ ਡੀਜੀਪੀ ਐਡਹੌਕ ਹੋਵੇ ਉਹ ਡੀਜੀਪੀ ਟੈਰਰਿਜ਼ਮ ਨੂੰ ਕੰਟਰੋਲ ਕਰ ਸਕਦਾ। ਜਿਸ ਸਟੇਟ ਦੇ ਵਿੱਚ ਅਸੀਂ ਸਾਢੇ ਤਿੰਨਾਂ ਸਾਲਾਂ 'ਚ ਆਪਣਾ ਪਰਮਾਨੈਂਟ ਡੀਜੀਪੀ ਨਾ ਦੇ ਸਕੀਏ ਔਰ ਜਿਸ ਤਰੀਕੇ ਦੇ ਨਾਲ ਤਿੰਨ ਐਸਐਸਪੀ ਸਸਪੈਂਡ ਕਰਨੇ ਔਰ ਉਹਨਾਂ ਦਾ ਇਹ ਨਹੀਂ ਦੱਸਣਾ ਕਿ ਇਹਨਾਂ ਨੂੰ ਸਸਪੈਂਡ ਕਿਉਂ ਕੀਤਾ ਗਿਆ, ਔਰ ਉਹਨਾਂ ਤੇ ਏਡੇ ਗ੍ਰੋਸ ਵਾਇਲੇਸ਼ਨ ਦੇ ਜਾਂ ਦੋ ਆਈਪੀਐਸ ਸਸਪੈਂਡ ਹੋਣ ਤੇ ਇੱਕ ਪੀਪੀਐਸ ਵਿਜੀਲੈਂਸ ਵਾਲਾ ਜਿਹੜੇ ਕਹਿੰਦੇ ਸੀ ਅਸੀਂ ਕਰਪਸ਼ਨ ਖਤਮ ਕਰਨ ਲਈ ਤੁਰੇ ਹਾਂ, ਇੱਕ ਸਾਲ ਤੋਂ ਅੰਮ੍ਰਿਤਸਰ ਦੇ ਵਿੱਚ ਐਸਐਸਪੀ ਵਿਜੀਲੈਂਸ ਸੀ ਤੇ ਉਹਦੇ ਉੱਤੇ ਉਹਨੂੰ ਬਾਅਦ 'ਚ ਇਹ ਕਹਿਣਾ ਕਿ ਕਰਪਸ਼ਨ, ਇਹਦਾ ਮਤਲਬ ਜਿਹੜੀ ਵਾੜ ਹੈ ਉਹ ਖੇਤ ਨੂੰ ਖਾਣ ਲੱਗ ਪਈ ਤੇ ਚੀਫ ਮਿਨਿਸਟਰ ਨੂੰ ਪਤਾ ਨਹੀਂ ਕਿ ਖੇਤ ਨੂੰ ਖਾ ਕੌਣ ਰਿਹਾ। ਇਹਦੇ ਲਈ ਸਾਨੂੰ ਟੈਰਰਿਸਟ ਜਿਹੜੇ ਜਿਹੜੇ ਗੈਂਗਸਟਰ ਆ ਜਾਂ ਥ੍ਰੈਟ ਕਾਲਸ ਆਉਂਦੀਆਂ ਨੇ, ਪੰਜਾਬ ਪੁਲਿਸ ਜੇ ਟੈਰਰਿਜ਼ਮ ਖਤਮ ਕਰ ਸਕਦੀ ਆ ਤੇ ਗੈਂਗਸਟਰਿਜ਼ਮ ਨੂੰ ਖਤਮ ਕਰਨਾ ਕੋਈ ਬਹੁਤਾ ਔਖਾ ਨਹੀਂ।
ਕਾਂਗਰਸ ਦਾ ਦੋ ਹਜ਼ਾਰ ਸਤਾਈ ਚ ਕੀ ਮੋਟਿਵ ਰਹੂਗਾ? ਹਰ ਚਿਹਰਾ ਹਰ ਚਿਹਰਾ ਸੀਐਮ ਦਾ, ਇਹ ਲੋਕਾਂ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣ ਗਿਆ ਵੀ ਜਿੰਨੇ ਚਿਹਰੇ ਉਹ ਸਾ- ਸਾਰੇ ਸੀਐਮ ਦੀ ਦੌੜ ਤੇ ਆ।
ਮੇਰੀ ਮੈਂ ਇੱਕ ਮਿੰਟ ਕਹਿਣੀ ਚਾਹੁੰਦਾ ਤੁਹਾਨੂੰ ਗੱਲ, ਇਹਦੇ ਇਹਦੇ 'ਚ ਮੈਂ ਦੱਸਣਾ ਚਾਹੁੰਦਾ ਕਿ ਮੇਰਾ ਖਿਆਲ ਹੈ ਕਿ ਜਿੱਦਾਂ ਮੋਦੀ ਉਹਨਾਂ ਨੇ ਆ ਨਰੇਗਾ ਦਾ ਮੋਟਿਵ ਨੈਰੇਟਿਵ ਚੇਂਜ ਕਰ ਲਈ, ਸਾਡੀ ਇੱਕ ਬਣ ਗਈ ਆ ਆਦਤ ਬਣ ਗਈ ਕਾਂਗਰਸੀਆਂ ਦੀ ਵੀ ਕਹ ਲਓ ਜਾਂ ਪ੍ਰੈਸ ਵਾਲਿਆਂ ਦੀ ਜਾਂ ਉਹਨਾਂ ਦੀ, ਸਾਡੇ 'ਚ ਕੋਈ ਲੜਾਈ ਨਹੀਂ ਔਰ ਮੇਰਾ ਨਹੀਂ ਖਿਆਲ ਕਿ ਕੋਈ ਵੀ ਚੀਫ ਮਿਨਿਸਟਰ ਦੇ ਬਾਰੇ ਕਿਸੇ ਨੂੰ ਕਲੈਰਿਟੀ ਨਾ ਹੋਵੇ।
ਕੀ ਸਟ੍ਰੈਟਜੀ ਤੁਹਾਡੀ?
ਡਾਕਟਰ ਨਵਜੋਤ ਕੌਰ।
ਇਹ ਮੈਂ ਯਾਰ ਉਹ ਯਾਰ ਜਿਹੜੇ ਪਾਰਟੀ ਚ ਨਹੀਂ, ਕਾਹਨੂੰ ਕਿਉਂ ਬਣਾਈ ਜਾਂਦੇ ਹੋ, ਛੱਡੋ ਉਹ ਗੱਲ ਨੂੰ।
ਨਹੀਂ ਨਹੀਂ ਨਹੀਂ, ਇੱਕ ਮਿੰਟ ਸਰ। ਜੀ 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 ਸਰ, ਜੀ ਜੀ ਜੀ
ਤੇ
ਸਰ, ਤੁਸੀਂ ਨੋਟਿਸ ਭੇਜਿਆ ਸੀ, ਕੋਈ ਜਵਾਬ ਮਿਲਿਆ ਉਹਦਾ ਸਰ ਤੁਹਾਨੂੰ?
ਸਰ, ਅੱਗੇ ਅੱਗੇ ਸਰ।
ਮੇਰੀ ਮੇਰੀ ਗੱਲ ਸੁਣੋ, ਉਹ ਕੋਈ ਐਡੇ ਵੱਡੇ ਲੀਡਰ ਨੇ, ਉਹਨਾਂ ਤੋਂ ਬਹੁਤ ਵੱਡੇ ਲੀਡਰ ਕਾਂਗਰਸ 'ਚ ਬੈਠੇ ਨੇ।
ਸਰ, ਤੁਸੀਂ ਨੋਟਿਸ ਭੇਜਿਆ ਸੀ, ਜਵਾਬ ਮਿਲਿਆ ਕਿ ਨਹੀਂ ਮਿਲਿਆ ਉਹਦਾ?
ਜੀ ਸਰ, ਅੱਗੇ ਸਰ, ਅੱਗੇ ਇਹਨੂੰ ਕਲੀਅਰ ਕਰ ਦਿਓ।
ਇਹਨੂੰ ਤੁਸੀਂ ਇਹ ਇਹਦੇ ਮੈਂ ਤੁਹਾਨੂੰ
ਤੁਸੀਂ ਨੋਟਿਸ ਭੇਜਿਆ ਸੀ।
ਸੀਐਮ ਚੇਅਰ।
ਦੱਸ ਰਿਹਾ ਕਿ ਇਹਦੇ ਵਿੱਚ ਕਾਂਗਰਸ ਪਾਰਟੀ 'ਚ ਇੱਕ ਲਾਈਨ ਦਾ ਰੈਜ਼ੋਲੂਸ਼ਨ ਪੈਂਦਾ। ਤੁਹਾਨੂੰ ਯਾਦ ਹੋਣਾ ਕਿ ਗਿਲਜੀਆਂ ਸਾਹਿਬ ਨੂੰ ਤੇ ਯਾਦ ਹੋਏਗਾ, ਆਦੀਆ ਸਾਹਿਬ ਨੂੰ ਵੀ ਯਾਦ ਹੋਏਗਾ ਕਿ ਅਰਜਨ ਸਿੰਘ ਹੋਣੀ ਮੱਧ ਪ੍ਰਦੇਸ਼ ਦੇ ਉੱਨੀ ਸੌ ਅੱਸੀ ਮੇਰੇ ਖਿਆਲ ਇਕਾਨਵੇਂ ਦੀ ਗੱਲ ਹੈ ਕਿ ਨੱਬੇ, ਇਕਾਨਵੇਂ ਜਾਂ ਬਾਨਵੇਂ ਦੀ ਗੱਲ ਹੈ, ਉਦੋਂ ਰਾਜੀਵ ਗਾਂਧੀ ਪ੍ਰਾਈਮ ਮਿਨਿਸਟਰ ਸੀਗੇ। ਨਹੀਂ, ਇਹ ਉਦੋਂ ਪੁਰਾਣੀ ਗੱਲ ਹੈ, ਜਦੋਂ ਗਵਰਨਰ ਲੱਗੇ ਨੇ ਉਹ ਆ ਕੇ ਉਹਨਾਂ ਨੂੰ ਚੀਫ ਮਿਨਿਸਟਰ ਦੀ ਸਵੇਰੇ ਵੇਲੇ ਸਹੁੰ ਚੁਕਾਈ, ਸ਼ਾਮ ਨੂੰ ਉਹ ਆਪਣਾ ਚਾਰਟਰਡ ਪਲੇਨ ਲੈ ਕੇ, ਸਪੈਸ਼ਲ ਪਲੇਨ ਲੈ ਕੇ ਉੱਥੇ ਗਏ ਦਿੱਲੀ ਕਿ ਮੈਂ ਜੀ ਮਿਨਿਸਟਰੀ ਲੈ ਕੇ ਇਹਨੂੰ ਇਹ ਮੈਨੂੰ ਅਪਰੂਵਲ ਦਿਓ। ਕਹਿੰਦੇ ਰਿਜ਼ਾਈਨ ਕਰੋ ਤੇ ਪੰਜਾਬ ਦਾ ਗਵਰਨਰ ਲਾ ਦਿੱਤਾ। ਤੇ ਕਾਂਗਰਸ ਦੇ ਵਿੱਚ ਜਾਂ ਜਿਹੜੀਆਂ ਨੈਸ਼ਨਲ ਪਾਰਟੀਆਂ ਹੁੰਦੀਆਂ, ਉੱਥੇ ਪਹਿਲਾਂ ਡਿਸਾਈਡ ਨਹੀਂ ਹੁੰਦੇ, ਉਹ decide chief minister last day ਤੇ ਜਦੋਂ ਸੀ ਐਲ ਪੀ ਦੀ ਮੀਟਿੰਗ ਹੁੰਦੀ ਹੈ ਉਸ ਨੂੰ ਹੁੰਦੀ ਹੈ।
ਸਰ, ਤੁਸੀਂ ਕਿਹਾ ਵੀ ਅਸੀਂ ਇੱਕ ਆ, ਕੌਣ ਇੱਕ ਆ ਸਰ?
ਹਾਂ,
ਬਾਜਵਾ ਸਾਹਿਬ ਇੱਕ ਆ, ਰਾਜਾ ਰਾ- ਰਾਜਾ ਵੜਿੰਗ ਇੱਕ ਆ, ਚੰਨੀ ਸਾਹਿਬ ਆਏ, ਇੱਕ ਅਲੱਗ-ਅਲੱਗ ਧੜਿਆਂ ਦੇ ਰੂਪ 'ਚ ਸਾਹਮਣੇ ਆ ਰਹੇ ਸਰ।
ਮੈਂ ਬਾਜਵਾ ਬਾਜਵਾ ਤੋਂ ਤੋਂ ਬਿਲਕੁਲ ਉਹਨਾਂ ਨੂੰ ਕਿਸੇ ਨੂੰ ਟੈਲੀਫੋਨ ਕਰ ਲਓ ਜਾਂ ਮੈਂ ਹੀ ਮਿਲਾ ਦੇਣਾ, ਮੈਂ ਹੀ ਸਪੀਕਰ ਔਨ ਤੁਹਾਡੇ ਸਾਹਮਣੇ ਕਰ ਦੇਣਾ ਕਿ ਚੰਨੀ ਸਾਹਿਬ ਆਪਾਂ ਇਕੱਠੇ ਆ ਕਿ ਨਹੀਂ ਇਕੱਠੇ,
ਜੀ ਸਰ।
ਰੰਧਾਵਾ ਸਾਹਿਬ, ਰਾਜਾ ਵੜਿੰਗ ਕਹਿੰਦੇ ਨੇ ਕਿ ਸੱਤਰ
ਸਰ, ਵੀਹ ਸੌ ਸਤਾਈ ਦੇ ਵਿੱਚ ਕਾਂਗਰਸ ਕਾਂਗ
ਤੇ ਜਾਂ ਜਾਂ ਤੁਸੀਂ ਉਹਨਾਂ ਨੂੰ ਪੁੱਛ ਲਓ ਕਿ ਤੁਸੀਂ ਇਕੱਠੇ ਹੋ ਕਿ ਨਹੀਂ ਇਕੱਠੇ।
ਸੱਤਰ
ਸਰ, ਵੀਹ ਸੌ ਸਤਾਈ ਵਿੱਚ ਕਾਂਗਰਸ।
ਰੰਧਾਵਾ ਸਾਹਿਬ, ਰਾਜਾ ਵੜਿੰਗ ਕਹਿੰਦੇ ਨੇ ਕਿ ਸੱਤਰ ਨਵੇਂ ਚਿਹਰੇ ਆ ਜਿਹੜੇ ਦੋ ਹਜ਼ਾਰ ਸਤਾਈ ਦੇ ਵਿੱਚ ਉਤਾਰੇ ਜਾਣਗੇ ਜੀ।
ਮੇਰੀ ਮੇਰੀ ਇਹਦੇ ਚ ਵੇਖੋ, ਰਾਜਾ ਸਾਹਿਬ ਦੀ ਵੜਿੰਗ ਸਾਹਿਬ ਦੀ ਆਪਣੀ ਹੋਏਗੀ, ਪਰ ਮੇਰੇ ਖਿਆਲ 'ਚ ਰਾਜਸਥਾਨ 'ਚ ਦੋ ਸੌ ਸੀਟ ਹੈ ਅਸੈਂਬਲੀ ਦੀ ਤੇ ਮੈਂ ਬੜੀ ਮੁਸ਼ਕਲ ਨਾਲ ਤੇਰਾਂ ਚੌਦਾਂ ਆਦਮੀ ਚੇਂਜ ਕਰ ਸਕਿਆ ਸੀ। ਕਾਂਗਰਸ ਦੇ ਵਿੱਚ ਜਿਹੜੇ ਪੁਰਾਣੇ ਚਿਹਰੇ ਆ, ਉਹਨਾਂ ਨੂੰ ਕਦੀ ਵੀ ਇਗਨੋਰ ਨਹੀਂ ਕੀਤਾ ਜਾ ਸਕਦਾ। ਹਾਂ, ਜਿਹੜੇ ਪਾਰਟੀ ਅਗੇਂਸਟ ਐਕਟੀਵਿਟੀ ਕਰਦੇ ਨੇ, ਪਾਰਟੀ ਦੇ ਨਾਲ ਨਹੀਂ ਚੱਲਦੇ, ਉਹਨਾਂ ਨੂੰ ਜ਼ਰੂਰ ਹਾਈ ਕਮਾਂਡ ਜਿਹੜੀ ਆ ਉਹਨਾਂ ਦੇ ਖਾਸ ਧਿਆਨ ਰੱਖਦੀ ਆ ਔਰ ਰੱਖਦੀ ਵੀ ਰਹੇਗੀ।
ਲੱਗਦਾ ਜਿਹੜਾ ਤਰਨ ਤਾਰਨ ਇਲੈਕਸ਼ਨ ਸੀ, ਜੋ ਰਾਜਾ ਵੜਿੰਗ ਵੱਲੋਂ ਟਿੱਪਣੀਆਂ ਕੀਤੀਆਂ ਗਈਆਂ, ਉਹ ਕਿਤੇ ਨਾ ਕਿਤੇ ਕਾਂਗਰਸ ਨੂੰ ਖਮਿਆਜ਼ਾ ਭੁਗਤਣਾ ਪਿਆ ਜੀ।
ਨਹੀਂ, ਵੇਖੋ ਵੇਖੋ ਰਾਜੇ ਨੇ ਉਹ ਬੈਡ ਸੈਂਸ ਚ ਨਹੀਂ ਕੀਤੀਆਂ।
ਉਹ।
ਹੁਣ ਸਰਦਾਰ ਬੂਟਾ ਸਿੰਘ ਉਹਨਾਂ ਦੀ ਕਾਂਗਰਸ ਪਾਰਟੀ ਨੂੰ ਦੇਣ ਨੂੰ ਕੋਈ ਵੀ ਨਹੀਂ ਭੁੱਲ ਸਕਦਾ। ਜਦੋਂ ਉੱਨੀ ਉੱਨੀ ਸੌ ਉਨਾਸੀ ਚ ਕਾਂਗਰਸ ਬਣੀ, ਨਵੀਂ ਇੰਦਰਾ ਕਾਂਗਰਸ ਬਣੀ, ਉਸ ਵੇਲੇ ਟੋਟਲ ਤਿੰਨ ਜਨਰਲ ਸੈਕਟਰੀ ਬਣੇ ਸੀ। ਇੱਕ ਜੀ ਕੇ ਮੂਪਨਾਰ ਸਾਊਥ ਚ ਬਣੇ ਸੀ, ਇੱਕ ਏ ਆਰ ਅੰਤਲੇ ਮਹਾਰਾਸ਼ਟਰ ਦੇ ਹੁੰਦੇ ਸੀ ਉਹ ਬਣੇ ਸੀ, ਤੇ ਇੱਕ ਨਾਰਥ ਚੋਂ ਸਰਦਾਰ ਬੂਟਾ ਸਿੰਘ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਇਹਨਾਂ ਨੂੰ ਬਣਾਇਆ ਗਿਆ ਸੀ, ਜਿੱਦਾਂ ਹੁਣ ਸਾਡੇ ਕੇ ਸੀ ਵੇਣੂਗੋਪਾਲ ਨੇ। ਔਰ ਸਰਦਾਰ ਬੂਟਾ ਸਿੰਘ ਨੇ ਕਾਂਗਰਸ ਨੂੰ ਖੜੇ ਕਰਨ ਲਈ ਦਿਨ ਰਾਤ ਕੰਮ ਕੀਤਾ। ਬਹੁਤ ਮੇਰੇ ਕੋਲ ਪੁਰਾਣੇ ਸਾਰੇ ਲੀਡਰਾਂ ਨੂੰ ਪਤਾ ਕਿ ਜਿੰਨਾ ਉਦੋਂ ਇਹਨਾਂ ਦੇ ਪਿਤਾ ਜੀ, ਗੋਲਡੀ ਦੇ ਪਿਤਾ ਜੀ, ਉਹਨਾਂ ਨੂੰ ਵੀ ਪਤਾ ਕਿ ਉਹ ਵੀ ਉਸ ਵੇਲੇ ਐਮਐਲਏ ਬਣੇ ਸੀ ਅੱਸੀ ਚ ਸਰਦਾਰ ਦਰਬਾਰਾ ਸਿੰਘ ਦੇ ਟਾਈਮ।
ਤੇ ਉਸ ਵੇਲੇ ਉਹਨਾਂ ਨੇ ਬਹੁਤ ਕੰਮ ਕੀਤਾ, ਪਰ ਉਹ ਪ੍ਰਧਾਨ ਜੀ ਨੇ ਜਿਸ ਤਰੀਕੇ ਨਾਲ ਕਹਿਣਾ ਸੀ ਉਹ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਕਿਹਾ ਗਿਆ ਕਿ ਇਹ ਕਹਿਣਾ ਸੀ ਕਿ ਇੱਕ ਗਰੀਬ ਘਰ ਦਾ ਇੱਕ ਖਾਲਸਾ ਕਾਲਜ ਦੇ ਵਿੱਚ ਪ੍ਰਿੰਸੀਪਲ ਟਹਿਲ ਸਿੰਘ ਹੁੰਦੇ ਸੀ, ਉਹਨਾਂ ਨੇ ਸਰਦਾਰ ਬੂਟਾ ਸਿੰਘ ਨੂੰ ਕੀਤਾ ਤੇ ਉਹਨਾਂ ਨੇ ਖਾਲਸਾ ਕਾਲਜ ਤੋਂ ਜਲੰਧਰ ਤੋਂ ਲੈ ਕੇ ਉਹਨਾਂ ਨੂੰ ਫਿਰ ਮਹਾਰਾਸ਼ਟਰ 'ਚ ਬੰਬੇ ਲੈ ਕੇ ਤੇ ਉੱਥੇ ਜਾ ਕੇ ਇਹਨਾਂ ਦੀ ਪੜ੍ਹਾਈ ਪੂਰੀ ਕਰਵਾਈ। ਸਤਵੰਜਾ ਚ ਐਮਪੀ ਬਣੇ ਤੇ ਜਦੋਂ ਵੀ ਬਣੇ ਮੈਨੂੰ ਪੂਰੇ ਐਗਜ਼ੈਕਟ ਯਾਦ ਨਹੀਂ। ਉਹਦੇ ਬਾਅਦ ਸਰਦਾਰ ਬੂਟਾ ਸਿੰਘ ਨੇ ਕਾਂਗਰਸ ਜੁਆਇਨ ਕਰ ਲਈ ਔਰ ਕਾਂਗਰਸ ਦੇ ਵਿੱਚ ਸਰਦਾਰ ਬੂਟਾ ਸਿੰਘ ਨੇ ਬਹੁਤ ਕੰਮ ਕੀਤਾ।
ਸਰ, ਪ੍ਰਧਾਨ ਜੀ ਨੂੰ ਪ੍ਰਧਾਨ ਜੀ ਨੂੰ ਮੈਸੇਜ ਜਿਹੜਾ ਗਵਰਨਮੈਂਟ ਤੋਂ ਤਾਂ ਨਹੀਂ ਆ ਰਿਹਾ ਕਿ ਭਗਵੰਤ ਮਾਨ ਜੀ ਤੋਂ ਵੀ ਤੁਸੀਂ ਇਹ ਜਾ ਕੇ ਅਨਾਉਂਸ ਕਰਨਾ ਉੱਥੇ,
ਸਰ, ਬੀਬੀ ਜੀ ਰਾਮ ਜੀ ਦੇ ਵਿੱਚ ਸਟੇਟ ਤੇ ਸੈਂਟਰ ਦੀ ਹਿੱਸੇਦਾਰੀ ਤੈਅ ਕਰ ਦਿੱਤੀ ਗਈ ਹੈ।
ਨਹੀਂ, ਉਹ ਭਗਵੰਤ ਮਾਨ ਕੋਲੋਂ ਅਸੀਂ ਨਹੀਂ ਅਸੀਂ ਆਰਡਰ ਲੈਣੇ ਤੇ ਨਾ ਕਿਸੇ ਕੋਲ ਲੈਣੇ, ਅਸੀਂ ਆਪਣੀ ਪਾਰਟੀ ਦਾ ਆਪ ਡਿਸਾਈਡ ਕਰਦੇ।
ਕੋਈ ਇਹੋ ਜਿਹੇ ਹਾਲਾਤ ਤਾਂ ਨਹੀਂ? ਨਹੀਂ, ਉਹਨਾਂ ਤੇ ਦੋਸ਼ ਲੱਗ ਰਹੇ ਨਾ।
ਰੰਧਾਵਾ ਜੀ, ਮਜ਼ਦੂਰਾਂ ਦੇ ਹੱਕ ਦੀ ਗੱਲ ਕਰਦੇ ਹਾਂ। ਬੀਬੀ ਜੀ ਰਾਮ ਜੀ ਦੇ ਵਿੱਚ ਸੈਂਟਰ ਤੇ ਸਟੇਟ ਦੀ ਹਿੱਸੇਦਾਰੀ ਤੈਅ ਕਰ ਦਿੱਤੀ ਗਈ ਹੈ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਇਸ ਚੀਜ਼
ਮੈਂ ਇਹਦੇ 'ਚ ਦੇਖੋ ਕਿ ਗਵਰਨਮੈਂਟ ਜਿਹੜੀ ਪੰਜਾਬ ਗਵਰਨਮੈਂਟ ਹੈ, ਇਹਨੇ ਸਤਾਰਾਂ ਸੌ ਜਾਂ ਸਤਾਰਾਂ ਸੌ ਕਰੋੜ ਦੇ ਤਕਰੀਬਨ ਲਗਭਗ ਇਹਨਾਂ ਨੇ ਆਪਣੀ ਡਿਮਾਂਡ ਭੇਜੀ ਜੋ ਬਹੁਤ ਘੱਟ ਆ। ਇਹਦੇ ਵਿੱਚ ਜੇ ਸੱਠ ਚਾਲੀ ਦੀ ਰੇਸ਼ੋ ਆਪਾਂ ਲੈ ਕੇ ਆਉਂਦੇ ਹਾਂ ਤੇ ਉਹਦੇ 'ਚ ਸੱਠ ਚਾਲੀ ਦੇ ਵਿੱਚ ਮੇਰੇ ਖਿਆਲ ਸਾਢੇ ਪੰਜ ਸੌ ਸਾਢੇ ਪੰਜ ਸੌ ਕਰੋੜ ਪੰਜਾਬ ਗਵਰਨਮੈਂਟ ਨੂੰ ਦੇਣਾ ਪੈਣਾ। ਤੇ ਮੇਰਾ ਨਹੀਂ ਖਿਆਲ ਕਿ ਇਹ ਸਾਢੇ ਚਾਰ ਲੱਖ ਕਰੋੜ ਕਰਜ਼ੇ ਵਾਲੀ ਗਵਰਨਮੈਂਟ ਜਾਂ ਹਰਿਆਣੇ ਦੀ, ਉਹ ਵੀ ਇੰਨਾ ਕੁ ਹਰਿਆਣੇ ਦਾ ਵੀ ਇੰਨਾ ਕੀ ਕਰਜ਼ਾ, ਛੇ ਸੱਤ ਲੱਖ ਕਰੋੜ ਇਹ ਰਾਜਸਥਾਨ ਦੀ ਗਵਰਨਮੈਂਟ ਦਾ ਕਰਜ਼ਾ, ਇਹ ਕੋਈ ਵੀ ਸਟੇਟ ਸਾਢੇ ਚਾਲੀ ਪਰਸੈਂਟ ਆਪਣਾ ਸ਼ੇਅਰ ਨਹੀਂ ਪਾਏਗੀ। ਉਹਦੇ 'ਚ ਇੱਕ ਚੀਜ਼ ਹੋਰ ਹੈ, ਜੇ ਸ਼ੇਅਰ ਨਹੀਂ ਪਾਏਗੀ ਜਾਂ ਉਹਦੀ ਡਿਮਾਂਡ ਵੱਧ ਜਾਂਦੀ ਹੈ, ਉਹ ਹੰਡਰਡ ਪਰਸੈਂਟ ਉਹ ਸਟੇਟ ਗਵਰਨਮੈਂਟ ਉਹ ਪੇਮੈਂਟ ਕਰੇਗੀ, ਉਹ ਫਿਰ ਗਵਰਨਮੈਂਟ ਆਫ ਇੰਡੀਆ ਨਹੀਂ ਕਰੇਗੀ, ਉਹ ਉਹ ਸਟੇਟ ਗਵਰਨਮੈਂਟ ਕਰੇਗੀ। ਤੇ ਕਿਸੇ ਵੀ ਕਿਸੇ ਵੀ ਸਟੇਟਮੈਂਟ ਕੋਲ ਸਟੇਟ ਕੋਲ ਇੰਨਾ ਪੈਸਾ ਸਰਪਲਸ ਹੈ ਨਹੀਂ। ਅੱਜ ਜਿਹੜਾ ਇਹਨਾਂ ਨੇ ਸੈਸ਼ਨ ਬੁਲਾਇਆ, ਤੁਸੀਂ ਤੁਸੀਂ ਵੈਸੇ ਉਹਨੂੰ ਬਹੁਤ ਗਲਤ ਪਾਸੇ ਲੈ ਕੇ ਕਿ ਇਹ ਜਿਹੜੀ ਤਾਂ ਅੱਜ ਪ੍ਰੈਸ ਕਾਨਫਰੰਸ ਸੀ, ਤੁਸੀਂ thank you, ਤੁਸੀਂ ਇਹਨੂੰ ਚੰਗਾ ਸਵਾਲ ਪੁੱਛਿਆ।
ਸਰ ਟੌਪ
ਇਹਦੇ 'ਚ ਮੈਂ ਦੱਸਣਾ ਚਾਹੁੰਦਾ ਕਿ ਪੰਜ ਮੇਰੇ ਕੋਲ ਸੈਸ਼ਨ ਬੁਲਾ ਲਏ, ਛੇਵਾਂ ਸੈਸ਼ਨ ਬੁਲਾਇਆ। ਪਹਿਲਾ ਸੈਸ਼ਨ ਇਹਦੇ 'ਚ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਅੱਜ ਜਾਂ ਤੇ ਅਨਾਉਂਸ ਕਰੋ ਕਿ ਗਵਰਨਮੈਂਟ ਆਫ ਇੰਡੀਆ ਨਹੀਂ ਦੇਗੀ, ਮੈਂ ਸਤਾਰਾਂ ਸੌ ਕਰੋੜ ਦਾ ਜਾਂ ਜਿੰਨੇ ਸੌ ਕਰੋੜ ਦਾ ਵੀ ਭੇਜਿਆ ਉਨੇ ਹੀ ਪੈਸੇ ਮੈਂ ਸਟੇਟ ਗਵਰਨਮੈਂਟ ਵੱਲੋਂ ਪਾਉਂਗਾ। ਅੱਜ ਅਨਾਉਂਸਮੈਂਟ ਹੋਣੀ ਚਾਹੀਦੀ ਆ।
ਤੇ ਰੰਧਾਵਾ ਸਾਹਿਬ ਕੀ ਕਹਿੰਦੇ, ਹੌਲੀ ਹੌਲੀ ਬੰਦ ਹੋ ਜਾਏਗੀ ਸਕੀਮ?
ਕਿਉਂ ਉਹਦੇ 'ਚ ਇੱਕ ਇੱਕ ਕਿ ਉਹਦੇ 'ਚ ਅਨਾਉਂਸਮੈਂਟ ਹੋਣੀ ਚਾਹੀਦੀ ਕਿ ਸਾਢੇ ਪੰਜ ਸੌ ਨਹੀਂ, ਮੈਂ ਤੇਰਾਂ ਸੌ ਕਰੋੜ ਪਾਵਾਂਗਾ ਮੈਚਿੰਗ ਗ੍ਰਾਂਟ, ਤੇ ਮੈਂ ਮਨਰੇਗਾ ਨੂੰ ਬੰਦ ਨਹੀਂ ਹੋਣ ਦਾਂਗਾ, ਫੇਰ ਤੇ ਮੰਨੂਗਾ ਸੈਸ਼ਨ। ਤੇ ਨਹੀਂ ਤੇ ਮੇਰੇ ਖਿਆਲ ਪੋਲੀਟੀਕਲ ਮੋਟੀਵੇਟਡ ਹੈ ਕਿ ਅੱਜ ਅੱਖਾਂ 'ਚ ਲੋਕਾਂ ਦੇ ਪਾਓ ਤੇ ਉਹਦੇ ਬਾਅਦ ਇਹਨੂੰ ਜਿਹੜਾ ਇਹ ਤੀਹ ਤਰੀਕ ਨੂੰ ਸੱਦਣਾ ਸੈਸ਼ਨ, ਮੈਂ ਨਹੀਂ ਤੇ ਇਹਨਾਂ ਨੂੰ ਮੰਨਦਾ। ਮੈਡਮ ਇੱਕ ਮਿੰਟ, ਤੁਹਾਨੂੰ ਮੈਂ ਇਹਨੇ ਪੰਜਾਬ ਦੇ ਵਿੱਚ ਸੈਸ਼ਨ ਸਪੈਸ਼ਲ ਸੈਸ਼ਨ ਬੁਲਾਇਆ ਸੀ, ਆਰਡੀਐਫ ਤੇ ਮਿਲਿਆ ਬੀਬੀਐਮ ਤੇ ਬੁਲਾਇਆ, ਬੀਬੀਐਮ ਦਾ ਸਗੋਂ ਕੰਟਰੋਲ ਉਹਨਾਂ ਨੂੰ ਹੋਰ ਵੱਧ ਚਲਾ ਗਿਆ। ਉਹਦੇ ਬਾਅਦ ਫਲੱਡ ਕੰਪਨਸੇਸ਼ਨ ਨੂੰ ਇਹਨਾਂ ਤੇ ਬੁਲਾਇਆ, ਫਲੱਡ ਕੰਪਨਸੇਸ਼ਨ ਮਿਲ ਗਈ। ਸਪੈਸ਼ਲ ਸੈਸ਼ਨ ਦਾ ਮਕਸਦ ਕੀ ਆ? ਇਹਦੇ ਬਜਾਏ ਚੀਫ ਮਿਨਿਸਟਰ ਨੂੰ ਸਪੈਸ਼ਲ ਸੈਸ਼ਨ ਸੱਦਣ ਦੀ ਬਜਾਏ ਆਲ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਸੀ। ਉਹਦੇ 'ਚ ਡਿਸਾਈਡ ਹੋਣਾ ਚਾਹੀਦਾ ਸੀ, ਆਓ ਸਾਰੇ ਇਕੱਠੇ ਹੋਏ ਤਾਂ ਜਾ ਕੇ ਪ੍ਰਧਾਨ ਮੰਤਰੀ ਦੀ ਕੋਠੀ ਕੋਠੀ ਨੂੰ ਘੇਰ ਕੇ ਤੇ ਉੱਥੇ ਜਾ ਕੇ ਆਪਣੀਆਂ ਪੰਜਾਬ ਦੀਆਂ ਮੰਗਾਂ ਲੈ ਕੇ ਜਾਈਏ। ਤੇ ਮੰਗ ਤੇ ਕੋਈ ਮੰਨੀ ਨਹੀਂ ਜਾਂਦੀ। ਸਪੈਸ਼ਲ ਸੈਸ਼ਨ ਸੱਦ ਕੇ, ਅਨੰਦਪੁਰ ਸਾਹਿਬ ਦਾ ਸਪੈਸ਼ਲ ਸੈਸ਼ਨ ਸੱਦਿਆ, ਉਹਦੇ ਤੇ ਕੀ ਕੀ ਇਹਨਾਂ ਨੇ ਕੀਤਾ, ਖਰਚ ਵੀ ਕੀਤਾ ਤੇ ਉਹਦੇ 'ਚ ਦੱਸਣ ਕਿ ਉਹਨੂੰ ਉਹੀ ਪੈਸੇ ਜੇ ਅਸੀਂ ਅਨੰਦਪੁਰ ਸਾਹਿਬ ਦੀ ਰੈਨੋਵੇਸ਼ਨ ਜਾਂ ਡਿਵੈਲਪਮੈਂਟ ਤੇ ਲਾ ਦਿੰਦੇ ਤੇ ਮੇਰਾ ਖਿਆਲ ਉਹ ਅਸੀਂ ਮੈਸੇਜ ਇੱਕ ਬਹੁਤ ਵਧੀਆ ਦੇ ਸਕਦੇ।
ਸਰ, ਡਿਪਟੀ
ਮੈਂ ਇਹ ਕਹਿ ਰਹੀ ਸੀ ਕਿ ਜੋ ਨੋਟੀਫਿਕੇਸ਼ਨ ਹੀ ਹੋ ਗਿਆ, ਸਭ ਕੁਝ ਹੋ ਗਿਆ, ਹੁਣ ਕਾਂਗਰਸ ਕੀ ਕਰ ਸਕਦੀ ਹੈ?
ਤੇ ਅਸੀਂ ਇੱਕ ਮੈਂ ਇਹਨਾਂ ਨੂੰ ਇਹਨਾਂ ਨੂੰ ਦੱਸਿਆ, ਅਸੀਂ ਹੁਣ ਪੰਜ ਤਰੀਕ ਤੋਂ ਇਹ ਸ਼ੁਰੂ ਕਰਨ ਲੱਗੇ ਹਾਂ ਇਹ ਆਪਣਾ ਐਜੀਟੇਸ਼ਨ, ਔਰ ਉਹਦੇ 'ਚ ਇਹ ਕਾਂਗਰਸ ਪਾਰਟੀ ਨੇ ਇੱਕ ਜਿਹੜਾ ਸਾਡੀ ਵਰਕਿੰਗ ਕਮੇਟੀ ਦੀ ਪਰਸੋਂ ਮੀਟਿੰਗ ਹੋਈ ਆ, ਉਹਦੇ 'ਚ ਇੱਕ ਕਿਹਾ ਕਿ ਤੁਸੀਂ ਸਾਰੇ ਸਤਾਈ ਤਰੀਕ ਨੂੰ ਜਿਹੜੀ ਹੋਈ ਆ ਕਿ ਜਿੰਨੇ ਸਾਡੇ ਜੋਬ ਕਾਰਡ ਹੋਲਡਰ ਨੇ, ਬੈਨੀਫੀਸ਼ੀਅਰੀਜ਼ ਨੇ, ਉਹਨਾਂ ਨਾਲ ਕੰਟੈਕਟ ਕਰੋ, ਉਹਨਾਂ ਦੇ ਕੋਲੋਂ ਇੱਕ ਸਿਗਨੇਚਰ ਮੁਹਿੰਮ ਜਿਹੜੀ ਉਹਨੂੰ ਸਟਾਰਟ ਕਰੀਏ ਤੇ ਗਵਰਨਮੈਂਟ ਆਫ ਇੰਡੀਆ ਨੂੰ ਜਿਵੇਂ ਕਿਸਾਨ ਅੰਦੋਲਨ ਵੇਲੇ ਉਹਨਾਂ ਨੂੰ ਕਾਲੇ ਕਾਨੂੰਨ ਵਾਪਸ ਲੈਣ ਲੈਣੇ ਪਏ ਨੇ, ਉਸੇ ਤਰੀਕੇ ਨਾਲ ਉਸੇ ਤਰੀਕੇ ਦੇ ਨਾਲ ਇਹਨੂੰ ਇਸ ਕਾਨੂੰਨ ਨੂੰ
ਕਾਨਫਰੰਸ
ਇਸ ਸਰ ਪੂਰੇ ਦੇਸ਼ ਵਿੱਚ ਕਰੋਗੇ ਸਰ?
ਜਿਹੜਾ ਇਹਨਾਂ ਨਵਾਂ ਕਾਨੂੰਨ ਬਣਾਇਆ ਇਹਨੂੰ ਵਾਪਸ ਕਰਾਈਏ।
ਪੂਰੇ ਦੇਸ਼ ਦੇ ਵਿੱਚ ਹੋਊਗਾ?
ਪੂਰੇ ਦੇਸ਼ 'ਚ ਹੋਏਗੀ। ਮੈਂ ਉਹਨਾਂ ਨੂੰ ਦਿਖਾਇਆ ਰਾਜਸਥਾਨ 'ਚ ਤੇ ਅਸੀਂ ਸ਼ੁਰੂ ਵੀ ਕਰ ਦਿੱਤੇ ਉੱਥੇ। ਵੇਖੋ ਤੁਸੀਂ ਕਿਹੜੇ ਬਾਅਦ 'ਚ ਤੁਹਾਨੂੰ ਮੈਂ ਦਿਖਾ ਦਿੰਦਾ, ਤੁਸੀਂ ਦੇਖੋ ਕਿ ਕਿਵੇਂ ਲੋਕ ਉੱਥੇ ਨਿਕਲੇ ਨੇ। ਔਰ ਇਹ ਬੜੀ ਇੱਕ ਮਾਸ ਮੂਵਮੈਂਟ ਬਣਾਵਾਂਗੇ ਜਿਹੜੀ ਦੇਸ਼ ਨੂੰ ਖਤਮ ਕਰਨ ਲਈ ਬੀਜੇਪੀ ਤੁਰੀ ਆ, ਉਹਨੂੰ ਅਸੀਂ ਉਹਦੇ 'ਚ ਮਕਸਦ ਪੂਰੇ ਨਹੀਂ ਹੋਣ।
ਰੰਧਾਵਾ ਸਾਹਿਬ, ਇੱਕ ਪਾਰਟੀ ਦੀ ਜਨਤਕ ਸਵਾਲ ਹੈ। ਦੋ ਹਜ਼ਾਰ ਬਾਈ ਵਿੱਚ ਨਵਜੋਤ ਸਿੰਘ ਸਿੱਧੂ ਨੇ ਤਖਤਾ ਪਲਟ ਕਰਤਾ ਸੀ, ਹੁਣ ਸਤਾਈ ਆਇਆ ਤਾਂ ਉਹਨਾਂ ਨੂੰ ਵਾਈਫ ਮੁਖਰ ਹੋ ਗਏ ਕਿ ਕਾਂਗਰਸ ਇਤਨਾ ਪੈਸਾ ਦੇ ਕੇ ਇਤਨਾ ਪੈਸਾ।
ਮੇਰੀ ਗੱਲ ਸੁਣੋ, ਜਿਹੜਾ ਪ੍ਰਧਾਨ ਬਣਦਾ ਨਾ ਉਹਨੂੰ ਪਹਿਲਾਂ ਆਪਣੀ ਪਾਰਟੀ ਨਾਲ ਸਿੰਸੀਅਰ ਰਹਿਣਾ ਚਾਹੀਦਾ। ਅਜੇ ਅਸੀਂ ਹੁਣੇ ਹੀ ਗੱਲਾਂ ਕਰਦੇ ਸੀ, ਮਾਸਟਰ ਆਪਣੇ ਕੁੰਦਨ ਸਿੰਘ ਹੁਣਾਂ ਨੂੰ ਯਾਦ ਕਰ ਰਹੇ ਸੀ, ਸਾਰੀ ਕਾਂਗਰਸ। ਸਾਨੂੰ ਤੇ ਉਹੋ ਜਿਹੇ ਕਾਂਗਰਸੀ ਚਾਹੀਦਾ ਜਿਨ੍ਹਾਂ ਦੇ ਡੀਐਨਏ ਕਾਂਗਰਸ ਦਾ। ਤੇ ਜਦੋਂ ਬਾਹਰਲੀਆਂ ਪਾਰਟੀਆਂ ਜਿਹੜੇ ਆਉਣਗੇ, ਕੋਈ ਦੋ ਹਜ਼ਾਰ ਬਾਰਾਂ 'ਚ ਆ ਗਿਆ, ਕੋਈ ਦੋ ਹਜ਼ਾਰ ਸਤਾਰਾਂ 'ਚ ਆ ਗਿਆ, ਉਹਨਾਂ ਦੇ ਨਾਲ ਕਾਂਗਰਸ ਜਿਹੜੀ ਆ ਮਜ਼ਬੂਤ ਨਹੀਂ ਹੁੰਦੀ, ਕਮਜ਼ੋਰ ਹੁੰਦੀ।
ਰੰਧਾਵਾ ਸਾਹਿਬ, ਪੈਸੇ ਨਾਲ ਡੀਐਨਏ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਦੀ ਕਾਂਗਰਸ। ਕਈ ਸੀਟਾਂ ਤੇ ਕਹਿ ਰਹੇ ਨਵਜੋਤ ਸਿੱਧੂ ਕਿ ਪੈਸਾ ਲੱਗਾ ਉੱਥੇ, ਇੰਨੇ ਚ ਵਿਕੀ ਇਹ ਟਿਕਟ, ਕਿ ਕਾਂਗਰਸੀ ਉਹਦੇ ਚ ਇਨਰੋਲ ਹੁੰਦੇ ਆ ਵਰਕਰ।
ਨਹੀਂ, ਮੇਰੀ ਗੱਲ ਸੁਣੋ, ਮੈਂ ਇੱਕ ਮਿੰਟ ਮੈਂ ਦੱਸ ਦੇਣਾ ਚਾਹੁੰਦਾ ਕਿ ਉਹ ਮੇਰੀ ਭੈਣ ਆਪਣੇ ਉਸ ਸਟੇਟਮੈਂਟ ਤੋਂ ਮੁੱਕਰ ਗਈ ਹੈ ਕਿ ਮੈਂ ਇਹ ਨਹੀਂ ਸੀ ਕਿਹਾ। ਉਹਨਾਂ ਕਿਹਾ ਕਿ ਸਾਡੇ ਕੋਲ ਜਿਸ ਲੀਡਰ ਨੂੰ ਆਪਾਂ ਕਹਿੰਦੇ ਹਾਂ ਸਾਡਾ ਲੀਡਰ ਆ, ਤੇ ਉਸੇ ਲੀਡਰ ਨੂੰ ਜੇ ਕਹਿ ਦੇ ਕਿ ਉੱਥੇ ਪੰਜ ਸੌ ਕਰੋੜ ਦਾ ਸਾਡੇ ਕੋਲ ਅਟੈਚੀ ਹੈ ਨਹੀਂ, ਤੇ ਇਹਦੇ ਬਾਰੇ ਇਹਨੂੰ ਆਪਾਂ ਕਰੀਏ, ਉਹ ਨਾਨ ਸੀਰੀਅਸ ਪੋਲੀਟੀਕਲ ਬੰਦੇ ਨੇ। ਔਰ ਜੇ ਤੁਸੀਂ ਇਹ ਕਹੋ ਕਿ ਮੇਰੀ ਵਾਈਫ ਮੇਰੇ ਤੋਂ ਬਿਨਾਂ ਕੋਈ ਸਟੇਟਮੈਂਟ ਦੇ ਦੇਗੀ, ਉਹ ਨਹੀਂ ਹੁੰਦੀ। ਇਸ ਕਰਕੇ ਕਾਂਗਰਸ ਕਾਂਗਰਸ ਪਾਰਟੀ ਦੇ ਵਿੱਚ ਆ ਜਿਹੜੇ ਬੈਠੇ ਨੇ, ਇਹ ਸਾਡੇ ਕਾਂਗਰਸ ਦੇ ਲੀਡਰ ਨੇ, ਇਹਨਾਂ ਨੂੰ ਜੋ ਵੀ ਕਹਿ ਦੋ, ਇਹ ਕਾਂਗਰਸੀ ਰਹਿਣੇ ਆ।
ਮਤਲਬ ਕਿ ਸਿੱਧੂ ਸਾਹਿਬ नहीं सर, कई सर रंधावा साहब जितने थे बैठे खड़े हैं, कई दूसरे पार्टी से आए हैं, कई जाके वापस भी आ गए हैं, ठीक है ना जी?
ਇਹਨਾਂ ਕਿਸੇ ਨਾ ਮੇਰੀ ਸੁਣਨੀ ਆ ਤੇ ਨਾ ਨਾ ਕਿਸੇ ਹੋਰ ਦੀ ਸੁਣਨੀ ਆ। ਰੰਧਾਵਾ ਸਾਹਿਬ, ਇੱਕ ਦੱਸੋ।
ਉਹਨਾਂ ਦਾ ਕੀ ਫਿਊਚਰ ਹੈ?
ਉਹ ਇਹ ਚੱਲਦਾ ਰਹਿੰਦਾ, ਇਹ ਨੈਸ਼ਨਲ ਪਾਰਟੀਆਂ 'ਚ ਚੱਲਦਾ ਰਹਿੰਦਾ।
ਇੱਕ ਦੱਸਣਾ ਜੀ, ਤੁਸੀਂ ਹੁਣੇ
ਮੈਂ ਰਾਜਸਥਾਨ 'ਚ ਦੋ ਤਿੰਨ ਲੈ ਕੇ ਦੋ ਐਮਪੀ ਜਿਤਾ ਕੇ ਲਾਇਆ ਬੀਜੇਪੀ ਦੇ, ਬੀਜੇਪੀ ਜੋ ਲਏ।
तो सर वही हो रही है ना जी।
ਤਾਂ ਮੈਂ ਹਾਂ ਇੱਕ ਚੀਜ਼ ਜ਼ਰੂਰ ਹੋਣੀ ਚਾਹੀਦੀ ਹੈ ਕਿ ਇਹਨਾਂ ਨੂੰ ਐਮਐਲਏ, ਇਹਨਾਂ ਨੂੰ ਮੰਤਰੀ ਬਣਾ ਦੇਣਾ ਚਾਹੀਦਾ, ਇਹਨਾਂ ਨੂੰ ਕਦੀ ਕਾਂਗਰਸ ਦੇ ਅਹੁਦੇ ਨਹੀਂ ਦੇਣੇ ਚਾਹੀਦੇ, ਬਸ। ਇੱਕ ਦੱਸ।